V9 Canada ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep Singh Tut ਇੱਕ ਵਾਰ ਫੇਰ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਲੈ ਕੇ, ਤੇ ਮੇਰੇ ਨਾਲ ਨੇ ਪ੍ਰੋਗਰਾਮ 'ਚ ਸੀਨੀਅਰ ਪੱਤਰਕਾਰ navkiran patti ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ mandeep tut ਜੀ।
ਸੋ ਪੱਤੀ ਸਾਹਿਬ, ਬਹੁਤ ਵੱਡੀ ਖਬਰ ਆ ਰਹੀ ਹੈ। ਹੁਣੇ-ਹੁਣੇ ਡੋਨਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਨੇ ਐਲਾਨ ਕੀਤਾ ਹੈ ਕਿ ਉਹ ਕੁਝ ਹੋਰ ਵਸਤਾਂ ਉੱਤੇ ਟੈਰਿਫ ਲਾਉਣ ਜਾ ਰਹੇ ਨੇ, ਜਿਹਦੇ ਵਿੱਚੋਂ ਕੁਝ ਵਸਤਾਂ ਤੇ ਉਹਨਾਂ ਨੇ ਕੁਝ ਖੇਤਰਾਂ ਦੇ ਵਿੱਚ 100% ਦੀ ਟੈਰਿਫ ਲਾਉਣ ਦਾ ਐਲਾਨ ਕੀਤਾ, ਜਿਹਦੇ ਵਿੱਚ ਫਾਰਮਾ ਕੰਪਨੀਆਂ ਵੀ ਸ਼ਾਮਲ ਨੇ। ਸੋ ਇਹ ਇੱਕ ਭਾਰਤ ਲਈ ਵੱਡੀ ਸੱਟ ਹੈ, ਇਸ ਉੱਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਤੇ ਫੌਜ ਮੁਖੀ ਨਾਲ ਵੀ ਗੱਲਬਾਤ ਕੀਤੀ ਆ। ਮਾਤਾ harjit kaur ਜਿਹਨਾਂ ਨੂੰ ਅਮਰੀਕਾ ਤੋਂ deport ਕੀਤਾ ਗਿਆ ਸੀ, ਉਹ ਇਸ ਵਕਤ ਕਿੱਥੇ ਨੇ? ਕਿਉਂਕਿ ਉਹਨਾਂ ਦੇ ਵਕੀਲ ਦਾ ਕਹਿਣਾ ਕਿ ਉਹ ਭਾਰਤ ਪਹੁੰਚ ਚੁੱਕੇ ਨੇ, ਪਰ ਭਾਰਤ 'ਚ ਕਿਤੇ ਨਜ਼ਰ ਨਹੀਂ ਆ ਰਿਹਾ। ਸੋ ਉਹ ਆਖਰਕਾਰ ਕਿੱਥੇ ਨੇ? ਕਿ ਉਹਨਾਂ ਨੂੰ ਸਰਕਾਰ ਨੇ ਕਿਤੇ ਲੁਕੋਇਆ, ਜੋ ਆਪ ਕਿਤੇ ਆਸੇ-ਪਾਸੇ ਹੋਏ ਨੇ ਮੀਡੀਆ ਤੋਂ ਬਚਣ ਲਈ, ਉਸ ਉੱਤੇ ਗੱਲਬਾਤ ਕਰਾਂਗੇ। ਤੇ Bhagwant Mann ਸਰਕਾਰ ਵੋਟਾਂ ਤੋਂ ਕਿਉਂ ਭੱਜ ਰਹੀ ਹੈ, ਇਸ ਸੰਬੰਧੀ ਵੀ ਜਾਣਕਾਰੀ ਤੇ ਹੋਰ ਬਹੁਤ ਸਾਰੀਆਂ ਖਾਸ ਖਬਰਾਂ। ਪਰ ਉਸ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਅਪੀਲ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਸਾਡਾ ਪ੍ਰੋਗਰਾਮ ਰੋਜ਼ ਤੁਹਾਡੇ ਤੱਕ ਪਹੁੰਚ ਸਕੇ। ਸੋ ਪੱਤੀ ਸਾਹਿਬ, ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਦੁਨੀਆ ਦੇ ਸਰਪੰਚ ਕਹੇ ਜਾਂਦੇ ਅਮਰੀਕਾ ਦੀ। ਅਮਰੀਕਾ ਦੇ ਸਰਪੰਚ ਟਰੰਪ ਹੋਣਾਂ ਨੇ ਇੱਕ ਵੱਡਾ ਐਲਾਨ ਕਰ ਦਿੱਤਾ। ਹੁਣੇ ਉਹਨਾਂ ਨੇ ਆਪਣੇ ਸੋਸ਼ਲ ਟਰੁੱਥ ਉੱਤੇ ਇੱਕ ਪੋਸਟ ਪਾਈ ਆ, ਜਿਹਦੇ ਵਿੱਚ ਉਹਨਾਂ ਨੇ ਵੱਡਾ ਐਲਾਨ ਕੀਤਾ, ਜਿਸ ਵਿੱਚ ਉਹਨਾਂ ਨੇ ਫਾਰਮਾ ਕੰਪਨੀਆਂ ਉੱਤੇ 100% ਦੀ ਟੈਰਿਫ ਲਾਇਆ ਜੀ। ਉਹ ਕਹਿੰਦੇ ਅਨਲੈਸ ਉਹ ਪ੍ਰੋਡਕਟ ਉਹਨਾਂ ਦਾ ਪਲਾਂਟ ਜੇਕਰ ਅਮਰੀਕਾ ਦੇ ਵਿੱਚ ਆ, ਫੇਰ ਉਹਨਾਂ ਨੂੰ ਮਾਫੀ ਆ, ਪਰ ਜੇ ਕਿਤੇ ਬਾਹਰੋਂ ਇਹ ਦਵਾਈਆਂ ਆ ਰਹੀਆਂ ਨੇ ਤਾਂ 100% ਦੀ ਟੈਰਿਫ ਹੋਊਗਾ। ਇਸ ਤੋਂ ਇਲਾਵਾ ਫਰਨੀਚਰ, ਹੋਰ ਕਿਚਨ ਕੈਬਨਿਟਸ ਵਗੈਰਾ ਤੇ 25%, ਹੈਵੀ ਟਰੱਕਸ ਉੱਤੇ 30%। ਸੋ ਕੁੱਲ ਮਿਲਾ ਕੇ ਵੱਡੀ ਸੱਟ ਉਹਨਾਂ ਨੇ ਮਾਰੀ ਹੈ। ਪਰ ਕਿਉਂਕਿ ਤੁਹਾਨੂੰ ਯਾਦ ਹੋਣਾ, ਜਦੋਂ ਇਹਨਾਂ ਦੀ ਪਿਛਲੀ ਟਰਮ ਸੀ ਤਾਂ ਉਦੋਂ ਭਾਰਤ ਤੋਂ ਦਬਕੇ ਮਾਰ ਕੇ ਇਹਨਾਂ ਨੇ ਕੁਨੈਨ ਦੀਆਂ ਗੋਲੀਆਂ ਮੰਗਵਾਈਆਂ ਸੀ ਤਾਂ ਕਿ ਜਿਹੜਾ ਕੋਵਿਡ ਨੂੰ ਕਾਬੂ ਕੀਤਾ ਜਾ ਸਕੇ। ਪਰ ਹੁਣ ਉਹ ਗੋਲੀਆਂ ਟਰੰਪ ਸਾਹਿਬ ਨੂੰ ਚੰਗੀਆਂ ਨਹੀਂ ਲੱਗੀਆਂ ਅਮਰੀਕਾ ਆਉਂਦੀਆਂ, ਜਿਸ ਕਰਕੇ ਉਹਨਾਂ ਨੇ 100% ਦੀ ਟੈਰਿਫ ਦਾ ਮਤਲਬ ਇਹ ਹੈ ਜੀ ਕਿ ਲਗਭਗ ਇਹ ਜਿਹੜਾ ਇੱਕ ਹਿਸਾਬ ਦਾ ਐਕਸਪੋਰਟ ਜਿਹੜਾ ਭਾਰਤ ਦਾ ਉਹ ਖਤਮ ਕਰਨ ਦੀ ਗੱਲ ਆ। ਸੋ ਇਹ ਦੱਸਿਓ, ਲਗਾਤਾਰ ਭਾਰਤ ਨੂੰ ਸੱਟ ਜਿਹੜੀ ਅਮਰੀਕਾ ਤੋਂ ਵੱਜ ਰਹੀ ਹੈ, ਦੂਜੇ ਪਾਸੇ ਭਾਰਤ ਦੇ ਵਿਰੋਧੀ ਦੇਸ਼ ਮੰਨੇ ਜਾਂਦੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਤੇ ਉੱਥੇ ਦੇ ਪਾਕ ਮੁਖੀ ਨਾਲ ਵੀ ਉਹਨਾਂ ਦੀ ਮੀਟਿੰਗ ਹੋਈ ਆ ਤੇ ਮੀਟਿੰਗਾਂ ਲਗਾਤਾਰ ਹੋ ਰਹੀਆਂ ਨੇ। ਆਪਾਂ ਪਹਿਲਾਂ ਵੀ ਕਈ ਵਾਰ ਦੇਖਿਆ ਪਾਕ ਮੁਖੀ ਜਿਹੜੇ ਨੇ, ਫੌਜ ਦੇ ਮੁਖੀ ਪਾਕਿਸਤਾਨ ਦੇ, ਉਹ ਵੀ ਕਈ ਵਾਰ ਮੀਟਿੰਗਾਂ ਕਰ ਚੁੱਕੇ ਨੇ ਅਮਰੀਕਾ ਜਾ ਕੇ। ਸੋ ਇਹ ਦੱਸਿਓ, ਕਿਵੇਂ ਦੇਖਦੇ ਹੋ ਇਸ ਵਕਤ ਅਮਰੀਕਾ ਤੇ ਭਾਰਤ ਦੇ ਸੰਬੰਧਾਂ ਨੂੰ?
ਦੇਖੋ mandeep tut ਜੀ, ਮਸਲਾ ਇਹ ਹੈ ਕਿ ਟਰੰਪ ਦੇ ਵੱਲੋਂ ਪਿਛਲੇ ਸਮੇਂ ਤੋਂ ਜਿਹੜੀ ਨੀਤੀ ਬਣਾਈ ਹੋਈ ਹੈ, ਉਸ ਨੀਤੀ ਦੇ ਤਹਿਤ ਉਹ ਲਗਾਤਾਰ ਬਹੁਤ ਸਾਰੇ ਮਸਲਿਆਂ ਦਾ ਯੂ ਟਰਨ ਵੀ ਮਾਰ ਰਿਹਾ ਹੈ। ਬਹੁਤ ਸਾਰੇ ਮਸਲਿਆਂ ਦੇ ਵਿੱਚ ਉਹ ਲਗਾਤਾਰ ਉਹਨਾਂ ਮੁਲਕਾਂ ਨੂੰ ਜਿਹੜਾ ਹੈਗਾ ਆਪਣੇ ਵੱਲੋਂ ਨਪੀੜ ਰਿਹਾ ਹੈਗਾ, ਜਿਹੜੇ ਮੁਲਕ ਉਹਦੀਆਂ ਗੱਲਾਂ ਮੰਨਣ ਤੋਂ ਇਨਕਾਰੀ ਨੇ। ਹੁਣ ਪਿਛਲੇ ਸਮੇਂ ਦੇ ਵਿੱਚ ਜਦੋਂ ਭਾਰਤ ਪਾਕਿਸਤਾਨ ਦੇ ਵਿੱਚ ਤਣਾਅਪੂਰਨ ਮਾਹੌਲ ਸੀ, ਆਪਰੇਸ਼ਨ ਸਿੰਦੂਰ ਚੱਲ ਰਿਹਾ ਸੀ, ਟਕਰਾਅ ਵਾਲੀ ਹਾਲਤ ਸੀ, ਉਦੋਂ ਮਤਲਬ ਟਰੰਪ ਦੇ ਵੱਲੋਂ ਇਹ ਦਾਅਵੇ ਬਾਰ-ਬਾਰ ਕੀਤੇ ਗਏ। ਹੁਣ ਤੱਕ ਮੇਰਾ ਖਿਆਲ ਆ ਉਹ 8-10 ਵਾਰ ਕਹਿ ਚੁੱਕਿਆ ਹੈਗਾ ਕਿ ਮੈਂ ਭਾਰਤ ਪਾਕਿਸਤਾਨ ਦੀ ਜੰਗ ਰੁਕਵਾਈ ਹੈ। ਪਿਛਲੇ ਦਿਨੀ ਅਵਾਰਡ ਲੈਣ ਦੀ ਗੱਲ ਕਰਦਾ ਸੀਗਾ। ਸੋ ਇੱਕ ਬੰਨੇ ਉਹ ਪਾਕਿਸਤਾਨ ਦੇ ਫੌਜ ਮੁਖੀ ਨੂੰ ਜਾਂ ਪਾਕਿਸਤਾਨ ਦੀ ਸੱਤਾਧਾਰੀ ਧਿਰ ਦੇ ਪ੍ਰਮੁੱਖ ਲੀਡਰਾਂ ਨੂੰ ਸੱਦ ਕੇ ਉਹਨਾਂ ਦੇ ਨਾਲ ਲੰਚ ਡਿਨਰ ਕਰਦਾ, ਦੂਜੇ ਪਾਸੇ ਕਹਿੰਦਾ ਕਿ ਭਾਰਤ ਮੇਰਾ ਬਹੁਤ ਨਜ਼ਦੀਕੀ ਦਾ ਮਿੱਤਰ ਹੈ। ਇੱਕ ਦਿਨ ਉਹ ਬਿਆਨ ਦੇ ਰਿਹਾ ਹੁੰਦਾ ਕਿ ਅਸੀਂ ਰੂਸ ਤੇ ਭਾਰਤ ਨੂੰ ਖਤਰਨਾਕ ਚੀਨ ਦੇ ਹੱਥੋਂ ਖੋ ਦਿੱਤਾ, ਦੂਸਰੇ ਦਿਨ ਉਹ ਯੂ ਟਰਨ ਮਾਰ ਕੇ ਕਹਿੰਦਾ ਕਿ ਨਹੀਂ, ਭਾਰਤ ਦੇ ਨਾਲ ਮੇਰੇ ਸੰਬੰਧ ਬਹੁਤ ਸੁਖਾਵੇਂ ਨੇ।
ਜੀ
ਉਹਨੇ ਬਹੁਤ ਸਾਰੀਆਂ ਮਤਲਬ ਜਿਹੜਾ 50% tariff ਪਿਛਲੇ ਸਮੇਂ 'ਚ ਲਾਇਆ, ਕਿ ਪਹਿਲਾਂ ਕਿਹਾ 25%, ਫਿਰ ਕਿਹਾ 25 ਹੋਰ, 50% tariff ਲਾਇਆ। ਉਹਦਾ ਮਤਲਬ ਹੀ ਇਹ ਸੀਗਾ ਕਿ ਅਸੀਂ ਜਿਹੜਾ ਗਾ ਉਹ ਭਾਰਤ ਵਰਗੇ ਮੁਲਕਾਂ ਤੋਂ ਆ ਰਹੀਆਂ ਵਸਤਾਂ ਨੇ ਜਿਹੜੀਆਂ, ਉਹ ਉਹਨਾਂ ਨੂੰ ਐਕਸੈਪਟ ਉਸ ਰੂਪ ਦੇ ਵਿੱਚ ਨਹੀਂ ਕਰਾਂਗੇ, ਆਪੇ ਜੋ ਮਹਿੰਗੀ ਪਊ ਚੀਜ਼ ਅਗਲੇ ਹਟ ਜਾਣਗੇ। ਉਦੋਂ ਪਹਿਲਾਂ ਜਿਹੜੀ ਹਾਲਤ ਸੀ, ਉਦੋਂ ਪਹਿਲਾਂ ਦੀ ਹਾਲਤ ਇਹ ਸੀਗੀ ਕਿ ਸਾਡੀ ਡਿਪੈਂਡੈਂਸੀ ਇੰਨਾ ਕੈਪੀਟਲਿਸਟ ਮੁਲਕਾਂ ਦੇ ਉੱਤੇ ਨਹੀਂ ਸੀ। ਸਾਡੇ ਤਾਂ ਮਤਲਬ ਹਰ ਚੀਜ਼ ਦੇਸ਼ ਦੇ ਵਿੱਚ ਜਿਹੜੀ ਆ ਉਹ ਬਣਾਈ ਜਾਂਦੀ ਸੀਗੀ।
ਜੀ
ਈਵਨ ਮਤਲਬ ਕਿਸਾਨ ਵੀ ਨਿਰਭਰਤਾ ਜਿਹੜੀ ਆ ਉਹ ਐਗਰੀਕਲਚਰ ਦੇ ਉੱਤੇ ਸੀਗੀ। ਇਹ ਤਾਂ ਮਤਲਬ ਇਹਨਾਂ ਨੇ ਜਦੋਂ ਇੱਥੇ ਆਏ ਨੇ ਅੰਗਰੇਜ਼, ਅੰਗਰੇਜ਼ਾਂ ਨੇ ਮਤਲਬ ਇੱਥੋਂ ਜਿੰਨੀ ਵੱਡੀ ਪੱਧਰ ਤੇ ਸਾਡਾ ਕੱਚਾ ਮਾਲ ਲੈ ਕੇ ਗਏ, ਜਿਹੋ ਜਿਹੇ ਹਾਲਾਤ ਬਣਾਏ, ਔਰ 1990 ਦੇ ਵਿੱਚ ਜਿਹੜੀਆਂ ਨੀਤੀਆਂ ਇਹਨਾਂ ਨੇ ਸਾਡੇ ਤੇ ਥੋਪੀਆਂ, ਉਦੋਂ ਬਾਅਦ ਲਗਾਤਾਰ ਮਤਲਬ ਇਹਨਾਂ ਦੀ ਚੌਧਰ ਹੈ ਜਿਹੜੀ ਉਹ ਸਥਾਪਿਤ ਹੁੰਦੀ ਗਈ ਆ। ਹੁਣ ਹਾਲਤ ਇਹ ਹੈ ਵੀ ਇਹ ਕਹਿੰਦਾ ਜਾਂ ਤਾਂ ਮੈਥੋਂ ਤੇਲ ਖਰੀਦੋ, ਤੁਸੀਂ ਰੂਸ ਤੋਂ ਕਿਉਂ ਖਰੀਦਦੇ ਹੋ, ਜਾਂ ਕਈ ਬਹਾਨੇ ਬਣਾ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਨੇ ਬਹਾਨੇ tariff ਜਿਹੜਾ ਉਹ ਠੋਕ ਰਿਹਾ। ਹੁਣ ਜਿਹੜਾ ਇਹ ਦਵਾਈਆਂ ਦੇ ਫਾਰਮਾਸਿਊਟੀਕਲ ਕੰਪਨੀਆਂ ਦੇ ਉੱਤੇ ਟੈਕਸ ਥੋਪਣ ਦਾ ਮਸਲਾ ਹੈਗਾ, tariff ਥੋਪਣ ਦਾ ਮਸਲਾ ਹੈਗਾ, ਉਹ ਸਿੱਧੇ ਤੌਰ ਦੇ ਉੱਤੇ ਮਤਲਬ ਇਹ ਹੈ ਵੀ ਅਸੀਂ ਤੁਹਾਡੇ ਤੋਂ ਜਿਹੜੀ ਇਹ ਚੀਜ਼ਾਂ ਦੀ ਖਰੀਦ ਆ ਉਹ ਨਹੀਂ ਕਰਾਂਗੇ। ਹਾਲਾਂਕਿ ਭਾਰਤ ਅਜੇ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਇਹਨਾਂ ਤੋਂ ਲੈ ਰਿਹਾ। ਸਵਾਲ ਇਹ ਹੈ ਵੀ ਜਿੰਨਾ ਸਾਡੇ ਮਤਲਬ ਦਵਾਈਆਂ ਵਿਦੇਸ਼ਾਂ ਨੂੰ ਭੇਜੀਆਂ ਜਾਂਦੀਆਂ, ਇੱਕ ਅੰਦਾਜ਼ੇ ਮੁਤਾਬਕ ਲਗਭਗ 40% ਹਿੱਸਾ ਹੈਗਾ ਜਿਹੜਾ ਉਹਨਾਂ ਦਾ ਉਹ ਅਮਰੀਕਾ ਦੇ ਵਿੱਚ ਭੇਜਿਆ ਜਾਂਦਾ ਹੈਗਾ। ਤਾਂ ਹੁਣ ਉਹਨਾਂ ਉੱਪਰ ਮਤਲਬ ਜਿਸ ਰੂਪ ਦੇ ਵਿੱਚ ਇਹ tariff ਲਾ ਰਿਹਾ ਹੈਗਾ, ਕੱਲ੍ਹ ਨੂੰ ਯੂ ਟਰਨ ਮਾਰਦਾ ਵੱਖਰਾ ਇਸ਼ੂ ਹੈ, ਲੇਕਿਨ ਅੱਜ ਦੇ ਸਮੇਂ ਦੇ ਇੱਕ ਬੰਨੇ ਕੱਲ੍ਹ ਦਾ ਬਿਆਨ ਹੈ ਮਤਲਬ ਅਮਰੀਕਾ ਦੇ ਅਧਿਕਾਰੀਆਂ ਦਾ ਵੀ ਅਸੀਂ ਕਸ਼ਮੀਰ ਮਸਲੇ 'ਚ ਕੋਈ ਦਖਲਅੰਦਾਜ਼ੀ ਨਹੀਂ ਕਰਨੀ ਚਾਹੁੰਦੇ। ਅਜੇ ਕੱਲ੍ਹ ਦਾ ਬਿਆਨ ਹੈ ਕਿ ਅਸੀਂ ਭਾਰਤ ਦੇ ਨਾਲ ਬਹੁਤ ਸੁਖਾਵੇਂ ਸੰਬੰਧ ਚਾਹੁੰਦੇ ਹਾਂ। ਹਜੇ ਮਤਲਬ 2 ਦਿਨ ਹੋਏ ਨੇ ਟਰੰਪ ਹੋਰਾਂ ਨੂੰ ਜਦੋਂ ਕਹਿੰਦਾ ਸੀ ਕਿ ਭਾਰਤ ਮੇਰਾ ਬਹੁਤ ਨਜ਼ਦੀਕੀ ਮਿੱਤਰ ਹੈ। ਜਿੱਦੇ ਪ੍ਰਧਾਨ ਮੰਤਰੀ ਨਰਿੰਦਰ Modi ਹੋਰਾਂ ਦਾ ਜਨਮ ਦਿਨ ਸੀ 75ਵਾਂ, ਉਦੋਂ ਬਹੁਤ ਵਧਾਈਆਂ ਦੇ ਰਿਹਾ ਸੀ। ਤਾਂ ਸਵਾਲ ਅਸਲ ਦੇ ਵਿੱਚ ਇੱਥੇ ਖੜਾ ਹੈ ਕਿ ਜਿੱਥੇ ਟਰੰਪ ਦੀ ਪਹੁੰਚ ਦੇ ਉੱਤੇ ਸਵਾਲ ਹੈ, ਉਹਦੇ ਰਵੱਈਏ ਤੇ ਸਵਾਲ ਆ, ਉਹਦੇ ਵੱਲੋਂ ਮਤਲਬ ਜਿਹੜੇ ਗਟਸ ਜਾਂ ਮਤਲਬ ਆਪਣੇ ਚੌਧਰ ਸਥਾਪਿਤ ਕਰਨੀ ਆ ਉਹਦੇ ਤੇ ਸਵਾਲ ਆ, ਉੱਥੇ ਨਾਲ ਦੀ ਨਾਲ ਸਵਾਲ ਸਾਡੀ ਵਿਦੇਸ਼ ਨੀਤੀ ਦੇ ਉੱਤੇ ਵੀ ਆ।
ਜੀ ਜੀ
ਅਸੀਂ ਕਿਉਂ ਨਹੀਂ ਅਜਿਹੀ ਵਿਦੇਸ਼ ਨੀਤੀ ਜਾਂ ਡਿਪਲੋਮੈਟਿਕ ਢੰਗ ਜਿਹੜਾ ਡਿਵੈਲਪ ਕਰਦੇ ਵੀ ਟਰੰਪ ਵਰਗੇ ਇਹ ਟਾਰਾ ਮਾਰਨ ਨੂੰ ਹਟਣ?
ਜੀ
ਜੀ।
ਪੱਤੀ ਸਾਹਿਬ, ਜਿਹੜੀ ਇਹ ਇਸ ਵਕਤ ਐਲਾਨ ਹੋ ਰਹੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਦੋਂ ਇਸ ਤਰੀਕੇ ਦੇ ਟੈਰਿਫ ਲੱਗਦੇ ਨੇ ਤਾਂ ਜਿੱਥੋਂ ਇਹ ਦਵਾਈਆਂ ਬਣ ਕੇ ਐਕਸਪੋਰਟ ਹੁੰਦੀਆਂ ਨੇ ਉੱਥੇ ਜਿਹੜੀ ਸਾਰੀ ਇੰਡਸਟਰੀ ਆ ਉਹ ਪ੍ਰਭਾਵਿਤ ਹੋਵੇਗੀ, ਉੱਥੇ ਫਿਰ ਕੰਮ ਘਟੇਗਾ, ਕਿਉਂਕਿ ਇੰਨੀਆਂ ਮਹਿੰਗੀਆਂ ਦਵਾਈਆਂ ਤਾਂ ਕਿਸੇ ਨੇ ਲੈਣੀਆਂ ਨਹੀਂ ਜਿੱਥੇ 100% ਟੈਰਿਫ ਲੱਗਾ ਹੋਵੇ, ਜਿੰਨੀ ਕੀਮਤ ਹੈ ਉਨਾ ਹੀ ਉੱਤੇ ਟੈਕਸ ਹੋਵੇ। ਸੋ ਇਹ ਦੱਸਿਓ ਵੀ ਇਹਦੇ ਨਾਲ ਇੱਕ ਤਾਂ ਜਿਹੜੀਆਂ ਪਹਿਲਾਂ ਕਰੋੜਾਂ ਨੌਕਰੀਆਂ ਦੇਣ ਦਾ ਵਾਅਦਾ ਸੀ ਪ੍ਰਧਾਨ ਮੰਤਰੀ ਸਾਹਿਬ ਦਾ, ਉਹ ਤਾਂ ਪਹਿਲਾਂ ਵੀ ਕਿਤੇ ਪੂਰਾ ਹੁੰਦਾ ਨਜ਼ਰ ਨਹੀਂ ਆਇਆ, ਤੇ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਨੇ ਉਹ ਵੀ ਜਾਂਦੀਆਂ ਲੱਗਦੀਆਂ ਨੇ। ਸੋ ਇਸ ਤਰੀਕੇ ਦੇ ਜਿਹੜੇ ਐਲਾਨ ਨੇ ਬੇਸ਼ੱਕ ਇੰਟਰਨੈਸ਼ਨਲ ਲੈਵਲ ਤੇ ਬਹੁਤ ਅਸਰ ਪੈਂਦਾ, ਪਰ ਜਿਹੜੀ ਘਰੇਲੂ ਸਿਆਸਤ ਹੈ ਇਹਨਾਂ ਦੀ, ਕੀ ਉਹਦੇ ਉੱਤੇ ਵੀ ਸੱਟ ਵੱਜਦੀ ਹੈ ਇਸ ਦੇ ਨਾਲ?
ਹਾਂਜੀ, ਉਹਦੇ ਤੇ ਬਹੁਤ ਸੱਟ ਵੱਜਦੀ ਆ। ਤੁਸੀਂ ਦੇਖੋ ਕਿ ਖੁਦ ਪ੍ਰਧਾਨ ਮੰਤਰੀ ਹੋਰਾਂ ਨੇ ਇਸ ਗੱਲ ਨੂੰ ਪ੍ਰਮੋਟ ਕੀਤਾ ਕਿ ਜੀ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਉਹਨਾਂ ਦੇ ਮਿੱਤਰ ਨੇ। ਈਵਨ ਟਰੰਪ ਹੋਰਾਂ ਦੀ ਇਲੈਕਸ਼ਨ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਇੱਕ ਮਤਲਬ ਅਨਅਫੀਸ਼ੀਅਲੀ ਜੇ ਕਹਿਣਾ ਹੋਵੇ ਤਾਂ ਚੋਣ ਰੈਲੀ ਟਾਈਪ ਜਿਹੜੀ ਉਹ ਹੋਈ ਹੈ, ਔਰ ਭਾਰਤ ਦੇ ਵਿੱਚ ਵੀ ਮਤਲਬ ਇਹ ਬਾਰ-ਬਾਰ ਗੱਲ ਸਥਾਪਿਤ ਕੀਤੀ ਗਈ ਕਿ ਜੀ ਅਮਰੀਕਾ ਵਾਲੇ ਰਾਸ਼ਟਰਪਤੀ ਤਾਂ ਸਾਡੇ ਜਿਹੜੇ ਮਿੱਤਰ ਨੇ, ਔਰ ਭਾਰਤੀ ਵਿਦੇਸ਼ ਨੀਤੀ ਨੂੰ ਜਿਸ ਰੂਪ ਦੇ ਵਿੱਚ ਪ੍ਰਮੋਟ ਕੀਤਾ ਗਿਆ, ਈਵਨ ਤੁਸੀਂ ਐਂ ਛੱਡੋ ਕਿ ਸਭ ਤੋਂ ਵੱਧ ਵਿਦੇਸ਼ ਯਾਤਰਾਵਾਂ ਸਾਡੇ ਪ੍ਰਧਾਨ ਮੰਤਰੀ ਜੀ ਨੇ ਕੀਤੀਆਂ, ਸਭ ਤੋਂ ਵੱਧ ਵਿਦੇਸ਼ ਦੌਰਿਆਂ ਦੇ ਉੱਤੇ ਜੇ ਜਾਂਦੇ ਨੇ, ਔਰ ਵਿਦੇਸ਼ ਦੇ ਵਿੱਚੋਂ ਜਦੋਂ ਮਤਲਬ ਇਸ ਤਰ੍ਹਾਂ ਦੇ ਸੁਨੇਹੇ ਜਿਹੜੇ ਉਹ ਆ ਰਹੇ ਨੇ ਤਾਂ ਉਹਦੇ ਸਾਫ਼ ਮਤਲਬ ਆ ਕਿ ਵਿਰੋਧੀ ਧਿਰ ਜਿਹੜੀ ਆ ਉਹ ਹਾਵੀ ਹੋ ਰਹੀ ਆ। ਹੁਣ ਵਿਰੋਧੀ ਧਿਰ ਘੇਰ ਰਹੀ ਆ, ਰਾਹੁਲ ਗਾਂਧੀ ਤਾਂ ਬਾਰ-ਬਾਰ ਸਵਾਲ ਕਰ ਰਹੇ ਨੇ, ਉਹ ਤਾਂ ਕਹਿ ਰਹੇ ਸਾਡੇ ਕਮਜ਼ੋਰ ਪ੍ਰਧਾਨ ਮੰਤਰੀ ਨੇ ਪਿਛਲੇ ਦਿਨਾਂ ਦੇ ਵਿੱਚ, ਔਰ ਭਾਰਤੀ ਵਿਦੇਸ਼ ਨੀਤੀ ਦੇ ਉੱਤੇ ਇੰਡੀਆ ਗੱਠਜੋੜ ਨੇ ਸਵਾਲ ਉਠਾਏ ਨੇ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਬਹੁਤ ਸਾਰੇ ਮੁਲਕ ਜਿਹੜੇ ਨੇ ਉਹ ਪਾਕਿਸਤਾਨ ਦੇ ਨਾਲ ਖੜੇ ਦਿਖਾਈ ਦਿੱਤੇ ਸੀਗੇ ਪਿਛਲੇ ਸਮੇਂ ਦੇ ਵਿੱਚ ਸਿੱਧੇ ਤੌਰ ਦੇ ਉੱਤੇ, ਔਰ ਆ ਪਿਛਲੇ ਦਿਨੀ ਮਤਲਬ ਪਾਕਿਸਤਾਨ ਦੇ ਵੱਲੋਂ ਜਿਸ ਰੂਪ ਦੇ ਵਿੱਚ ਇੱਕ ਰੱਖਿਆ ਸੰਧੀ ਕੀਤੀ ਗਈ ਹੈਗੀ, ਉਹ ਆਪਣੇ ਆਪ ਦੇ ਵਿੱਚ ਮਤਲਬ ਸਵਾਲਾਂ ਦੇ ਘੇਰੇ ਦੇ ਵਿੱਚ ਖੜੀ ਹੁੰਦੀ ਆ।
ਜੀ
ਸੋ ਇਸ ਕਰਕੇ ਇਹਦੇ ਨਾਲ ਜਿਹੜੀ ਭਾਰਤ ਦੀ ਸਿਆਸਤ ਆ ਉਹਦੇ ਵਿੱਚ ਵੀ ਹਲਚਲ ਜਿਹੜੀ ਆ ਉਹ ਜ਼ਰੂਰ ਹੁੰਦੀ ਆ। ਤੁਸੀਂ ਦੇਖੋ ਕਿ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਨੇ ਕਿ ਕੋਈ ਗੱਲ ਪ੍ਰਧਾਨ ਮੰਤਰੀ ਜੀ ਦੇ, ਨਰਿੰਦਰ ਮੋਦੀ ਜੀ ਦੇ ਪੱਖ ਦੀ ਕਰਦੇ ਨੇ, ਤਾਂ ਨਾਲ ਦੀ ਨਾਲ ਮਤਲਬ ਉਹਨੂੰ ਭਾਰਤੀ ਮੀਡੀਆ ਜਿਹੜਾ ਉਹ ਚੱਕਦਾ ਗੱਲ ਨੂੰ। ਅੱਜ ਜਿੱਦੇ ਪ੍ਰਧਾਨ ਮੰਤਰੀ ਜੀ ਦੇ ਜਨਮ ਦਿਨ ਤੇ ਵਧਾਈ ਦਿੱਤੀ, ਵਧਾਈ ਤਾਂ ਹੋਰ ਵੀ ਬਹੁਤ ਨੇ ਦਿੱਤੀ ਹੋਊਗੀ, ਲੇਕਿਨ ਟਰੰਪ ਹੋਰਾਂ ਦਾ ਜਿਹੜਾ ਵਧਾਈ ਸੰਦੇਸ਼ ਸੀਗਾ ਉਹਨੂੰ ਮਤਲਬ ਬਹੁਤ ਜ਼ਿਆਦਾ ਪ੍ਰਮੋਟ ਕੀਤਾ। ਸੋ ਉਦੋਂ ਜੇ ਪ੍ਰਮੋਸ਼ਨ ਹੁੰਦੀ ਆ ਤਾਂ ਜਦੋਂ ਕੋਈ ਇਸ ਤਰ੍ਹਾਂ ਦਾ ਟੈਰਿਫ ਥੋਪਿਆ ਜਾਂਦਾ ਤਾਂ ਉਦੋਂ ਜ਼ਾਹਰਾ ਤੌਰ ਦੇ ਉੱਤੇ ਫਿਰ ਵਿਰੋਧੀ ਧਿਰ ਵੀ ਸਵਾਲ ਖੜੇ ਕਰੂਗੀ। ਜੀ
ਜੀ ਬਿਲਕੁਲ। ਸੋ ਇਸ ਤਰੀਕੇ ਨਾਲ ਜਿਹੜੀ ਮੇਰੇ ਖਿਆਲ ਨਾਲ ਜਦੋਂ ਤੋਂ ਹੁਣ ਮੈਂ ਸਾਰਾ ਦੇਖ ਹੀ ਰਹੇ ਆਪਾਂ, ਜਦੋਂ ਤੋਂ ਜਨਵਰੀ ਤੋਂ ਅਹੁਦਾ ਸੰਭਾਲਿਆ ਟਰੰਪ ਨੇ, ਹਾਲਾਂਕਿ ਉਸ ਤੋਂ ਪਹਿਲਾਂ ਹੀ ਗੱਲ ਕਰ ਲਈਏ, ਉਸ ਤੋਂ ਪਹਿਲੇ ਉਹਨਾਂ ਨੇ ਅਜਿਹੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਸੀ ਕਿ ਜਿੰਨੀ ਵੀ ਪੋਲਿਟਿਕਸ ਆ, ਹੋਰਨਾਂ ਮੁਲਕਾਂ ਦੀ ਸਿਆਸਤ ਆ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਆ, ਉੱਥੇ ਦੀ ਘਰੇਲੂ ਸਿਆਸਤ ਤੇ ਬਹੁਤ ਅਸਰ ਪਿਆ। ਕੈਨੇਡਾ ਦਾ ਅਸੀਂ ਪ੍ਰਤੱਖ ਉਦਾਹਰਨ ਦੇਖਿਆ ਵੀ ਕਿਸ ਤਰੀਕੇ ਨਾਲ ਇੱਥੇ ਇਲੈਕਸ਼ਨ ਹੀ ਬਦਲ ਗਏ ਸਾਰੇ ਟਰੰਪ ਦੀ ਆਮਦ ਦੇ ਨਾਲ, ਤੇ ਹੋਰਨਾਂ ਮੁਲਕਾਂ ਤੇ ਵੀ ਅਸਰ ਪੈ ਰਿਹਾ, ਤੇ ਇਹਦਾ ਅਸਰ ਭਾਰਤ ਦੀ ਸਿਆਸਤ ਤੇ ਵੀ ਜ਼ਰੂਰ ਪੈਣਾ ਹੀ ਪੈਣਾ ਆ, ਜੋ ਆਉਣ ਵਾਲੇ ਸਮੇਂ 'ਚ ਸਾਨੂੰ ਦਿਸੇਗਾ ਵੀ। ਪਰ ਪੱਤੀ ਸਾਹਿਬ, ਇੱਕ ਹੋਰ ਅਮਰੀਕਾ ਦੀ ਖਬਰ ਸਾਂਝੀ ਕਰ ਲੈਂਦੇ, ਉਸ ਤੋਂ ਬਾਅਦ ਫਿਰ ਪੰਜਾਬ ਵੱਲ ਆਉਂਦੇ ਹਾਂ।
73 ਸਾਲ ਦੀ ਮਾਤਾ harjit kaur ਨੂੰ deport ਕਰ ਦਿੱਤਾ ਗਿਆ ਸੀ। 30 ਸਾਲ ਕੈਨੇਡਾ 'ਚ ਰਹਿਣ ਤੋਂ ਬਾਅਦ ਫਿਰ ਉਹਨਾਂ ਨੂੰ ਆਈਸ ਦੀ ਇੱਕ ਪੇਸ਼ੀ ਤੋਂ ਜਿਹੜਾ ਸੀ ਉਹ ਡਿਟੇਨ ਕਰ ਲਿਆ ਗਿਆ ਸੀਗਾ। ਅਦਾਲਤ 'ਚ ਪੇਸ਼ੀ ਸੀ, ਉੱਥੋਂ ਆਈਸ ਉਹਨਾਂ ਨੂੰ ਇਮੀਗ੍ਰੇਸ਼ਨ ਡਿਟੇਨ ਕਰਕੇ ਲੈ ਗਈ। ਉਸ ਤੋਂ ਬਾਅਦ ਧਰਨੇ ਲੱਗੇ ਕਿਉਂਕਿ ਉਹਨਾਂ ਨੂੰ ਹੱਥਕੜੀਆਂ ਲਾ ਕੇ ਇਸ ਉਮਰ ਦੇ ਵਿੱਚ ਬਹੁਤ ਸਾਰੀਆਂ ਸਿਹਤ ਸਮੱਸਿਆਵਾਂ ਸੀਗੀਆਂ, ਬਿਮਾਰੀਆਂ ਕਰਕੇ ਵੀ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਜੇਲ੍ਹ 'ਚ ਰੱਖਿਆ ਗਿਆ। ਤੇ ਹੁਣ ਖਬਰ ਆਈ ਆ ਕਿ ਉਹਨਾਂ ਨੂੰ deport ਕੀਤਾ ਗਿਆ। ਸਿਰਫ ਉਹਨਾਂ ਨੂੰ ਨਹੀਂ, 132 ਹੋਰ ਜਿਹੜੇ ਸੀ ਉਹ ਵੀ deport ਹੋਏ ਨੇ, ਜੋ ਉਹਨਾਂ ਦੇ ਵਕੀਲ ਦਾ ਦਾਅਵਾ। ਪਰ ਪੱਤੀ ਸਾਹਿਬ, ਕੋਈ ਉੱਗ ਸੁੱਗ ਨਹੀਂ ਨਿਕਲੀ ਨਾ ਮਾਤਾ harjit kaur ਦੀ ਵੀ ਉਹ ਪਿੰਡ ਪਹੁੰਚ ਗਏ ਨੇ ਜਾਂ ਉਹ ਕਿੱਥੇ ਨੇ, ਤੇ ਨਾ ਹੀ ਹੋਰ ਜਿਹੜੇ 132 ਸੀ, ਕਿਉਂਕਿ ਫਲਾਈਟ ਜਿਹੜੀ ਉਹ ਡਾਇਰੈਕਟ ਨਹੀਂ ਸੀ। ਮੇਰੇ ਖਿਆਲ ਨਾਲ ਪਹਿਲਾਂ ਇਹ ਅਰਮੇਨੀਆ ਕਿਤੇ ਗਈ ਫਲਾਈਟ, ਉਸ ਤੋਂ ਬਾਅਦ ਫਿਰ ਇਹ ਦਿੱਲੀ ਆਈ ਸੀ, ਸਿੱਧੀ ਫਲਾਈਟ ਅਮਰੀਕਾ ਤੋਂ ਨਹੀਂ ਆਈ। ਸੋ ਇਹ ਦੱਸਿਓ ਵੀ ਇਹ ਸਰਕਾਰ ਲੁਕੋ ਰਹੀ ਆ ਜਾਂ ਇਹ ਲੋਕ ਆਪ ਲੁਕ ਰਹੇ ਨੇ?
ਦੇਖੋ ਮਨਦੀਪ ਜੀ, ਇਹ ਪਹਿਲੀ ਗੱਲ ਤਾਂ ਇਨਹਿਊਮਨ ਬਿਹੇਵੀਅਰ ਜਿਹੜਾ ਹੈਗਾ ਉਹ ਅਮਰੀਕਾ ਦਾ ਇੱਥੇ ਨਜ਼ਰ ਆਉਂਦਾ। 1982 ਦੇ ਵਿੱਚ ਜਿਹੜਾ ਹੈਗਾ ਉਹ ਮਾਤਾ harjit kaur ਆ ਜਿਹੜੀ ਗਈ ਸੀਗੀ, 82 ਚ ਸ਼ਾਇਦ 92 ਚ, 33 ਸਾਲ ਹੋ ਗਏ ਲਗਭਗ। ਔਰ ਆਪਣੇ ਦੋ ਪੁੱਤਰਾਂ ਦੇ ਨਾਲ harjit kaur America ਗਈ। ਉੱਥੇ ਜਾ ਕੇ ਸਿਆਸੀ ਸ਼ਰਨ ਦੇ ਲਈ ਉਹਨਾਂ ਨੇ ਮਤਲਬ ਅਪਲਾਈ ਕੀਤਾ, ਉਹ ਲਗਾਤਾਰ ਅੱਗੇ ਦੀ ਅੱਗੇ ਐਪਲੀਕੇਸ਼ਨ ਜਾ ਰਹੀ ਸੀ। ਹੁਣ 73 ਸਾਲ ਦੀ ਉਸ ਬਜ਼ੁਰਗ ਮਾਤਾ ਨੂੰ, ਜਿਹੜੀ ਪਿਛਲੇ 3 ਦਹਾਕਿਆਂ ਤੋਂ ਵੱਧ ਸਮੇਂ ਤੋਂ ਤੁਹਾਡੇ ਮੁਲਕ ਦੇ ਵਿੱਚ ਹੈ, ਉਸ ਨੂੰ ਇਸ ਤਰੀਕੇ ਦੇ ਨਾਲ ਮਤਲਬ ਉਹਨੂੰ ਪਰਿਵਾਰ ਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ, ਉਹਨੂੰ ਪਰਿਵਾਰ ਦੇ ਨਾਲ ਗੱਲ ਤੱਕ ਨਹੀਂ ਕਰਨ ਦਿੱਤੀ ਗਈ ਆਖਰੀ ਸਮੇਂ, ਔਰ ਚੱਕ ਕੇ ਜਹਾਜ਼ 'ਚ ਬਿਠਾ ਕੇ ਦੋ ਮੁਲਕਾਂ ਜਾਰਜੀਆ ਅਰਮੀਨੀਆ ਦੇ ਰਾਹੀਂ ਮਤਲਬ ਤੁਸੀਂ ਜਿਹੜਾ ਕਹੋਗੇ ਹੁਣ ਡਾਇਰੈਕਟ ਭੇਜਣੋਂ ਹਟ ਗਏ ਇਹ, ਜਦੋਂ ਤੋਂ ਇਹਨਾਂ ਦੀ ਬਦਨਾਮੀ ਹੋਈ ਅਮਰੀਕਾ ਦੀ ਕਿ ਇਹ ਜੀ ਜਹਾਜ਼ਾਂ ਦੇ ਵਿੱਚ ਬੇੜੀਆਂ ਲਾ ਕੇ ਹੱਥਕੜੀਆਂ ਲਾ ਕੇ ਭੇਜਦੇ ਨੇ, ਜਹਾਜ਼ਾਂ ਦੇ ਜਹਾਜ਼ ਭਰ ਕੇ ਭੇਜਦੇ ਨੇ। ਉਦੋਂ ਬਾਅਦ ਇਹ ਡਾਇਰੈਕਟ ਭੇਜਣੋਂ ਹਟ ਗਏ, ਹੋਰ ਮੁਲਕਾਂ 'ਚ ਭੇਜਦੇ ਨੇ, ਉੱਥੋਂ ਮਤਲਬ ਇੰਡੀਆ ਆਉਂਦੀ ਆ ਫਲਾਈਟਸ। ਤਾਂ ਹੁਣ ਇਹ ਮਾਤਾ harjit kaur ਵਾਲਾ ਜਿਹੜਾ ਇਸ਼ੂ ਹੈ ਉਹ ਅਣਮਨੁੱਖੀ ਹੈ। ਉਹਦੇ ਪੱਖ ਦੇ ਵਿੱਚ ਜਿੱਥੇ ਅਮਰੀਕਾ ਦੇ ਵਿੱਚ ਲੋਕਾਂ ਨੇ ਪ੍ਰੋਟੈਸਟ ਕੀਤੇ ਨੇ, ਉੱਥੇ ਆਪਣੇ ਪੰਜਾਬ ਦੇ ਵਿੱਚ ਵੀ ਲੋਕਾਂ ਦੇ ਵਿੱਚ ਰੋਸ ਹੈ ਇਸ ਗੱਲ ਨੂੰ ਲੈ ਕੇ ਜਿਹੜਾ ਉਹ ਪਾਇਆ ਜਾ ਰਿਹਾ। ਦੂਸਰੀ ਗੱਲ, ਉਹਨਾਂ ਦੇ ਵਕੀਲ ਆਹਲੂਵਾਲੀਆ ਸਾਹਿਬ ਨੇ ਤਾਂ ਕਿਹਾ ਕਿ ਉਹ ਇੰਡੀਆ ਪਹੁੰਚ ਚੁੱਕੇ ਨੇ, ਲੇਕਿਨ ਮੈਨੂੰ ਅਜੇ ਤੱਕ ਜਿੰਨੀ ਮੈਂ ਮਤਲਬ ਇਨਫੋਰਮੇਸ਼ਨ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਇਹ ਜਾਣਕਾਰੀ ਨਹੀਂ ਮਿਲੀ ਜੀ ਕਿ ਉਹ ਘਰ ਪਹੁੰਚ ਗਏ ਜਾਂ ਰਸਤੇ ਦੇ ਵਿੱਚ ਨੇ ਜਾਂ ਮਤਲਬ ਉਹ ਕਿਤੇ ਹੋਰ ਆਸੇ-ਪਾਸੇ ਨੇ, ਕਿਉਂਕਿ ਇਹ ਵੀ ਹੁੰਦਾ ਵੀ ਜਦੋਂ ਕੋਈ ਇਸ ਤਰ੍ਹਾਂ ਦੇ ਘਟਨਾਕ੍ਰਮ ਵਾਪਰਦੇ ਨੇ ਤਾਂ ਉਸ ਤੋਂ ਬਾਅਦ ਮਤਲਬ ਆਪਣੇ ਵਰਗੇ ਪੱਤਰਕਾਰ ਵੀ ਕੈਮਰੇ ਲੈ ਕੇ ਅਗਲੇ ਦੇ ਘਰੇ ਜਿਹੜਾ ਉਹ ਪਹੁੰਚ ਜਾਂਦੇ ਨੇ। ਸੋ ਇਹ ਮਤਲਬ ਹਜੇ ਤੱਕ ਜਿਹੜੀ ਜਾਣਕਾਰੀ ਆ ਉਹ ਸਾਹਮਣੇ ਨਹੀਂ ਆਈ, ਪਰ ਇਹ ਫੈਕਟ ਹੈ ਕਿ ਮਾਤਾ ਨੂੰ ਉੱਥੋਂ ਜਿਹੜਾ ਉਹ ਦਿੱਲੀ ਭੇਜ ਦਿੱਤਾ ਗਿਆ ਹੈਗਾ ਦੋ ਮੁਲਕਾਂ ਦੇ ਵਿੱਚ ਦੀ।
ਜੀ
ਜੀ
ਬਿਲਕੁਲ ਜੀ, ਔਰ ਮੈਨੂੰ ਲੱਗਦਾ ਜਾਣਕਾਰੀ ਬਾਕੀ 132 ਬਾਰੇ ਵੀ ਕੋਈ ਸਾਹਮਣੇ ਨਹੀਂ ਆਈ, ਜੋ ਦਾਅਵਾ ਕੀਤਾ ਗਿਆ ਕਿ ਉਹਨਾਂ ਨੂੰ ਵੀ deport ਕੀਤਾ ਗਿਆ।
ਹਾਂਜੀ, ਉਹਨਾਂ ਨੂੰ ਵੀ deport ਕੀਤਾ ਗਿਆ, ਕਿਉਂਕਿ ਪਹਿਲਾਂ ਜਦੋਂ ਡਾਇਰੈਕਟ ਫਲਾਈਟਸ ਆਈਆਂ ਸੀਗੀਆਂ, ਉਹਨਾਂ ਦੀਆਂ ਜਦੋਂ ਇੰਟਰਵਿਊਜ਼ ਆਈਆਂ ਤਾਂ ਉਹਦੇ ਵਿੱਚ ਅਣਮਨੁੱਖੀ ਵਿਵਹਾਰ ਜਿਹੜਾ ਕੀਤਾ ਗਿਆ, ਉਹਨਾਂ ਨੂੰ ਕਿਵੇਂ ਮਤਲਬ ਲਿਆਂਦਾ ਗਿਆ ਜਹਾਜ਼ਾਂ ਦੇ ਵਿੱਚ ਜਿੱਥੇ ਸੀਟਾਂ ਵੀ ਹੈ ਨਹੀਂ ਸੀ। ਤਾਂ ਉਸ ਤੋਂ ਬਾਅਦ ਮਤਲਬ ਇਹ ਗੱਲ ਨੂੰ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਲੁਕਾਉਣਾ ਚਾਹੁੰਦੇ ਆ ਅਮਰੀਕਾ ਵਰਗੇ ਮੁਲਕ, ਔਰ ਇਸੇ ਕਰਕੇ ਹੋਰ ਮੁਲਕਾਂ ਦੇ ਵਿੱਚ ਦੀ ਆਉਂਦੇ ਨੇ। ਦੂਸਰਾ ਮੈਨੂੰ ਲੱਗਦਾ ਸੰਬੰਧਿਤ ਵਿਅਕਤੀ ਜਿਹੜਾ ਪੀੜਤ ਆ, ਪੀੜਤ ਵੀ ਸ਼ਾਇਦ ਇਹ ਚੀਜ਼ ਤੋਂ ਬਚਣਾ ਚਾਹੁੰਦਾ ਹੁੰਦਾ, ਕਿਉਂਕਿ ਪੀੜਤ ਪਹਿਲਾਂ ਹੀ ਬਹੁਤ ਸਟ੍ਰੈਸ ਦੇ ਵਿੱਚ ਹੁੰਦਾ, ਪਹਿਲਾਂ ਹੀ ਬਹੁਤ ਸਮੱਸਿਆ, ਜਿਹਨੇ ਹੁਣ 30-32 ਸਾਲ ਅਮਰੀਕਾ ਦੇ ਵਿੱਚ ਲੰਘਾਏ, ਉਹਦੇ ਮਤਲਬ ਪੋਤੇ ਪੋਤੀਆਂ ਹੋਣਗੇ ਉੱਥੇ, ਉਹਨੂੰ ਕਿੰਨਾ ਉਹਦੇ ਮਨ ਦੇ ਵਿੱਚ ਮਤਲਬ ਜਿਹੜੀ ਸਮੱਸਿਆ ਖੜੀ ਹੋਊਗੀ ਉਹਨਾਂ ਨੂੰ ਛੱਡ ਕੇ ਆਉਣਾ, ਉਹ ਵੀ ਇਸ ਤਰੀਕੇ ਦੇ ਨਾਲ।
ਜੀ
ਤੇ ਗਾਹਾਂ ਮੂਹਰੇ ਮਤਲਬ ਉਹਨੂੰ ਜਦੋਂ ਫੇਸ ਕਰਨਾ ਪੈਂਦਾ ਇੱਥੇ ਸਾਰਾ ਕੁਝ, ਪਿੰਡ ਦੇ ਵਿੱਚ ਫੇਸ ਕਰਨਾ ਬਹੁਤ ਔਖਾ ਹੈਗਾ। ਸੋ ਇਸ ਕਰਕੇ ਬੰਦਾ ਬਹੁਤ ਸਟ੍ਰੈਸ ਦੇ ਵਿੱਚ ਚਲਿਆ ਜਾਂਦਾ।
ਜੀ
ਸ਼ਾਇਦ ਉਹ ਵੀ ਵਿਅਕਤੀ ਵੀ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੁੱਪ ਹੀ ਵੱਟਣੀ ਇਸ ਮਸਲੇ ਦੇ ਵਿੱਚ ਚਾਹੁੰਦਾ ਹੁੰਦਾ ਜੀ।
ਜੀ ਬਿਲਕੁਲ ਜੀ, ਬਹੁਤ ਵੱਡਾ ਸਦਮਾ ਹੁੰਦਾ ਕਿਉਂਕਿ ਇੰਨੀ ਵੱਡੀ ਰਕਮ ਲਾ ਕੇ ਜਦੋਂ ਤੁਸੀਂ ਵਿਦੇਸ਼ ਗਏ ਹੋਵੋ ਕਮਾਉਣ ਦੇ ਲਈ ਤੇ ਤੁਹਾਨੂੰ ਉੱਥੋਂ ਬਰੰਗ ਮੁੜਨਾ ਪਵੇ ਤਾਂ ਫਿਰ ਉਹ ਵੀ ਚਿੰਤਾ ਹੁੰਦੀ ਹੈ ਵੀ ਹੁਣ ਇਹ ਪੈਸੇ ਕਿੱਥੋਂ ਪੂਰੇ ਕਰਨੇ ਆ। ਖੈਰ ਪੱਤੀ ਸਾਹਿਬ, ਪੰਜਾਬ ਦੀ ਸਿਆਸਤ ਦੀ ਗੱਲਬਾਤ ਕਰਦੇ ਆ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ। ਜਿਵੇਂ ਆਪਾਂ ਨੂੰ ਪਹਿਲੀ ਕੈਬਨਿਟ ਮੀਟਿੰਗ ਦੀ ਹੜ੍ਹਾਂ ਤੋਂ ਬਾਅਦ ਬਹੁਤ ਉਮੀਦ ਸੀ ਵੀ ਇਹਦੇ ਵਿੱਚ ਕਿਹੜੇ-ਕਿਹੜੇ ਫੈਸਲੇ ਹੋਣਗੇ, ਤੇ ਹੁਣ ਇਸੇ ਤਰੀਕੇ ਨਾਲ ਇਸ ਸੈਸ਼ਨ ਦੇ ਉੱਤੇ ਵੀ ਸਭ ਦੀ ਨਜ਼ਰ ਆ ਵੀ ਇੱਥੇ ਕਿਸ ਤਰੀਕੇ ਨਾਲ ਚਰਚਾ ਹੁੰਦੀ ਆ। ਹਾਲਾਂਕਿ ਜੋ ਪਿਛਲੇ ਸਮੇਂ 'ਚ ਆਪਾਂ ਰੈਕੋਰਡ ਦੇਖਦੇ ਹਾਂ ਤਾਂ ਬਹੁਤ ਨਿਰਾਸ਼ਾਜਨਕ ਆ ਵੀ ਰੌਲਾ ਰੱਪਾ ਹੀ ਪੈਂਦਾ, ਕਦੇ ਕੋਈ ਬਾਈਕਾਟ ਕਰ ਗਿਆ, ਕਿਤੇ ਨਿੱਜੀ ਤੌਰ ਤੇ ਇੱਕ ਦੂਜੇ ਨੂੰ ਤਾਅਨੇ ਮਿਹਣੇ ਮਾਰਤੇ। ਸੋ ਮੋਸਟਲੀ ਜਿਹੜਾ ਸੈਸ਼ਨ ਦੇ ਨਾਮ ਤੇ ਇਹੀ ਕੁਝ ਹੁੰਦਾ ਤੇ ਸੈਸ਼ਨ ਵੈਸੇ ਹੀ ਬਹੁਤ ਛੋਟਾ ਹੁੰਦਾ ਆ, ਤੇ ਮੇਰੇ ਖਿਆਲ ਨਾਲ ਕੰਮ ਦੀਆਂ ਗੱਲਾਂ ਤਾਂ ਸ਼ਾਇਦ ਕਿਤੇ 2-4 ਹੋ ਜਾਣ ਜਿਹੜੇ ਬਿੱਲ ਬੁੱਲ ਹੁੰਦੇ ਆ ਧੱਕੇ ਨਾਲ ਹੀ 2-4 ਮਿੰਟਾਂ 'ਚ ਪਾਸ ਕਰਾ ਕੇ, ਬਾਕੀ ਸਾਰਾ ਦਿਨ ਤਾਂ ਫਿਰ ਇਹ ਅਸੀਂ ਕਹਿ ਸਕਦੇ ਹਾਂ ਕਿ ਉੱਥੇ ਗੈਲਰੀ 'ਚ ਬੈਠੇ ਲੋਕਾਂ ਦਾ ਮਨੋਰੰਜਨ ਹੀ ਹੁੰਦਾ। ਪਰ ਇਹ ਦੱਸਿਓ ਪੱਤੀ ਸਾਹਿਬ ਕਿ ਹੁਣ ਕਿਉਂਕਿ ਬਹੁਤ ਗੰਭੀਰ ਹਾਲਾਤ ਬਣੇ ਸੀ ਪੰਜਾਬ ਦੇ, ਹੜ੍ਹ ਆਏ ਹੋਏ ਸੀ, ਬਹੁਤ ਵੱਡਾ ਨੁਕਸਾਨ ਹੋਇਆ, ਕੇਂਦਰ ਤੋਂ ਉਸ ਤਰੀਕੇ ਨਾਲ ਸਹਾਇਤਾ ਨਹੀਂ ਮਿਲੀ ਤੇ ਸਰਕਾਰ ਵੀ ਘਿਰੀ ਹੋਈ ਆ, ਪੈਸੇ ਦੀ ਵੀ ਕਮੀ ਆ, ਸੋ ਕਿ ਇਹੋ ਜਿਹੇ ਵਿੱਚ ਇਹ ਸੈਸ਼ਨ ਕਿਸ ਤਰੀਕੇ ਦਾ ਰਹਿ ਸਕਦਾ ਤੇ ਕਿਹੜੇ ਮੁੱਦਿਆਂ ਤੇ ਚਰਚਾ ਹੋ ਸਕਦੀ ਹੈ?
ਦੇਖੋ ਮਨਦੀਪ ਜੀ, ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੁਣ ਤੋਂ ਕੁਝ ਸਮੇਂ ਬਾਅਦ ਸ਼ੁਰੂ ਹੋਣ ਜਾ ਰਿਹਾ ਹੈ। ਇਹ ਸੈਸ਼ਨ ਜਿਹੜਾ ਹੈਗਾ ਹੜ੍ਹਾਂ ਦੀ ਮਾਰ ਤੋਂ ਬਾਅਦ ਪਹਿਲਾ ਸੈਸ਼ਨ ਹੈ, ਔਰ ਇਸ ਸੈਸ਼ਨ ਦੇ ਵਿੱਚ ਹੰਗਾਮਾ ਹੋਣ ਦੇ ਆਸਾਰ ਨੇ। ਪਹਿਲੀ ਗੱਲ ਤਾਂ ਜਿਹੜਾ ਤੁਸੀਂ ਜ਼ਿਕਰ ਕੀਤਾ ਹੀ ਹੈ ਕਿ ਬਹੁਤ ਥੋੜੇ ਦਿਨਾਂ ਦਾ ਹੈ, 4 ਦਿਨਾਂ ਦਾ ਹੈ। ਕਿਤੇ ਐ ਨਾ ਹੋਵੇ ਅੱਜ ਸ਼ਰਧਾਂਜਲੀਆਂ ਦੇ ਕੇ ਵਿਛੜੀਆਂ ਰੂਹਾਂ ਨੂੰ ਉੱਠ ਜਾਣ ਤੇ ਉਸ ਤੋਂ ਬਾਅਦ ਲਾਸਟ ਦਿਨ ਵੀ ਮਤਲਬ ਦੁਪਹਿਰ ਨੂੰ ਹੁੰਦਾ ਵੀ ਚਲੋ ਜੀ ਚੱਲੀਏ, ਇਹ ਵੀ ਹੁੰਦਾ, ਕਿਉਂਕਿ ਇਹ ਜਿਹੜਾ ਮਤਲਬ 4 ਦਿਨਾਂ ਦਾ ਸੈਸ਼ਨ ਹੈ ਬਹੁਤ ਥੋੜਾ ਹੈ। ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਚੁਣਿਆ ਗਾ ਲੋਕਾਂ ਦੇ ਮਸਲਿਆਂ ਤੇ ਚਰਚਾ ਲਈ, ਲੋਕਾਂ ਦੇ ਮਸਲਿਆਂ ਦੇ ਹੱਲ ਲਈ। ਇਹ ਨਹੀਂ ਚੁਣਿਆ ਵੀ ਉੱਥੇ ਤੁਸੀਂ ਮਤਲਬ 3-4 ਦਿਨ ਇਕੱਠੇ ਹੋਵੋ, ਉਸ ਤੋਂ ਬਾਅਦ ਚੱਲਦੇ ਬਣੋ। ਉਹਦੇ ਵਿੱਚੋਂ ਵੀ ਗਾਹਾਂ ਵਿਰੋਧੀ ਧਿਰ ਕਈ ਵਾਰ ਵਾਕਆਊਟ ਕਰਕੇ ਉਸ ਤੋਂ ਬਾਅਦ ਚੰਡੀਗੜ੍ਹ ਦੇ ਬਾਜ਼ਾਰਾਂ ਦੇ ਵਿੱਚ ਸ਼ਾਪਿੰਗ ਕਰਦੇ ਫਿਰਦੇ ਹੁੰਦੇ ਨੇ, ਜਾਂ ਮਤਲਬ ਉਹ ਹੋਰ ਚੀਜ਼ਾਂ ਦੇ ਲੁਤਫ ਲੈਂਦੇ ਫਿਰਦੇ ਹੁੰਦੇ ਨੇ। ਇਹਦੇ ਕਰਕੇ ਵਿਰੋਧੀ ਧਿਰ ਦਾ ਰੋਲ ਬਹੁਤ ਅਹਿਮ ਹੁੰਦਾ ਹੈ। ਵਿਰੋਧੀ ਧਿਰ ਨੇ ਸੱਤਾਧਾਰੀ ਧਿਰ ਨੂੰ ਸਵਾਲ ਕਰਨੇ ਹੁੰਦੇ ਨੇ। ਇਹ ਮੈਨੂੰ ਲੱਗਦਾ, ਦੇਖੋ ਮਨਦੀਪ ਜੀ, ਜਿਹੜੇ ਹੜ੍ਹ ਆਏ, ਹੜ੍ਹਾਂ ਦੇ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਜਿਹੜੀ ਕਾਰਗੁਜ਼ਾਰੀ ਆ, ਉਹ ਵੀ ਇੱਥੇ ਸਵਾਲਾਂ ਦੇ ਘੇਰੇ ਦੇ ਵਿੱਚ ਵਿਧਾਨ ਸਭਾ ਸੈਸ਼ਨ 'ਚ ਔਨ ਰਿਕਾਰਡ ਆਉਣੀ ਚਾਹੀਦੀ ਹੈ। ਹਰਿਆਣਾ, ਰਾਜਸਥਾਨ ਵਰਗੇ ਸੂਬਿਆਂ ਨੇ ਉਦੋਂ ਕਿਹਾ ਸ਼ੁਰੂ 'ਚ ਵੀ ਸਾਨੂੰ ਪਾਣੀ ਘੱਟ ਚਾਹੀਦਾ, ਉਹ ਵੀ ਔਨ ਰਿਕਾਰਡ ਆਉਣਾ ਚਾਹੀਦਾ। ਪੰਜਾਬ ਸਰਕਾਰ ਦਾ ਕੀ ਇਹਦੇ 'ਚ ਫੇਲੀਅਰ ਰਿਹਾ, ਉਹਦੇ ਤੇ ਚਰਚਾ ਹੋਣੀ ਚਾਹੀਦੀ ਹੈ।
ਜੀ
ਸਰਕਾਰ ਦਾ ਫੇਲੀਅਰ ਹੈ, ਇਹ ਨਹੀਂ ਹੈ ਕਿ ਕੁਦਰਤੀ ਆਫਤ ਸੀਗੀ ਜੀ ਆ ਗਈ ਜੀ। ਕੁਦਰਤੀ ਆਫਤ ਆਉਂਦੀ ਹੁੰਦੀ ਹੈ, ਪਰ ਸਾਡੇ ਕੋਲੇ ਉਹਦੇ ਪਹਿਲਾਂ ਪ੍ਰਬੰਧ ਹੁੰਦੇ ਨੇ। ਮਤਲਬ ਕਿੰਨਾ ਚਿਰ ਪਹਿਲਾਂ ਤਾਂ ਬਹੁਤ ਸਾਰੇ ਮਾਹਰ ਰੌਲਾ ਪਾਈ ਜਾਂਦੇ ਸੀ ਵੀ ਐਤਕੀ ਪਾਣੀ ਬਾਹਲਾ ਆਉਣਾ, ਐਤਕੀ ਮੀਂਹ ਵੱਧ ਪੈਣੇ ਨੇ, ਐਤਕੀ ਹੜ੍ਹ ਆਉਣ ਦੀ ਉਮੀਦ ਆ, ਤੇ ਇਸ ਕਰਕੇ ਪ੍ਰਬੰਧ ਕੀਤੇ ਜਾਣ। ਮਤਲਬ ਬੰਨ ਇਹਨਾਂ ਤੋਂ ਨਹੀਂ ਬਣੇ। ਆ ਮਾਧੋਪੁਰ ਵਾਲਾ ਹੈੱਡ ਬਾਕਸ ਆ ਜਿਹੜਾ ਚਾਰ ਜਿਹੜਾ ਨਾਲ ਲੈ ਗਿਆ ਰੋੜ ਕੇ, ਉਹਨੂੰ ਮਤਲਬ ਕਿਵੇਂ ਉਹਦਾ ਫੇਲੀਅਰ ਆ? ਤੁਸੀਂ ਸਿਰਫ ਜੇਈ, ਐਸਡੀਓ ਜਾਂ ਐਕਸੀਅਨ ਨੂੰ ਸਸਪੈਂਡ ਕਰਕੇ ਥੋੜੀ ਫਾਰਗ ਹੋ ਜਾਂਦੇ ਹੋ। ਸੋ ਕ੍ਰਿਸ਼ਨ ਕੁਮਾਰ ਦਾ ਕੀ ਰੋਲ ਹੈ?
ਜੀ
ਮਤਲਬ ਜੋ ਪਠਾਨ ਮਾਜਰਾ ਨੇ ਕਿਹਾ, ਉਹਦੇ ਤੇ ਵੀ ਚਰਚਾ ਹੋਣੀ ਚਾਹੀਦੀ ਹੈ ਨਾ। ਸੋ ਇਸ ਕਰਕੇ ਸੈਸ਼ਨ ਜਿਹੜਾ ਮੈਨੂੰ ਦੇਖੋ ਇਹ ਉਮੀਦ ਤਾਂ ਘੱਟ ਹੈ ਵੀ ਸੱਚੀ ਮੁੱਚੀ ਮਸਲੇ ਟਿੱਕ ਕੇ ਇਮਾਨਦਾਰੀ ਦੇ ਨਾਲ ਬਹਿਸ ਕਰਕੇ ਉੱਥੇ ਸਮੱਸਿਆਵਾਂ ਹੋਣਗੀਆਂ ਹੱਲ, ਜਾਂ ਪੰਜਾਬ ਸਰਕਾਰ ਜਿਹੜੀ ਆ ਉਹ ਉੱਥੇ ਸੌਰੀ ਫੀਲ ਕਰੂ ਵੀ ਹਾਂ ਸਾਥੋਂ ਆ ਘਾਟਾਂ ਰਹੀਆਂ ਹੈ ਮਸਲਿਆਂ ਦੇ ਉੱਤੇ।
ਜੀ
ਇੰਨੀ ਇਮਾਨਦਾਰੀ ਦੀ ਤਾਂ ਮੈਨੂੰ ਆਸ ਹੈ ਨਹੀਂ।
ਨਹੀਂ ਕਰੂਗਾ ਭੁੱਲ ਜਾਏਗਾ।
ਮੈਨੂੰ ਇੰਨਾ ਕੁ ਲੱਗਦਾ ਵੀ ਇਹ ਮਿਹਣੋ ਮਿਹਣੀ ਹੋਣਗੇ ਉੱਥੇ, ਜਿਵੇਂ ਤੁਸੀਂ ਕਿਹਾ ਇਹ ਮਿਹਣੋ ਮਿਹਣੀ ਹੋਣਗੇ, ਮਿਹਣੋ ਮਿਹਣੀ ਪਠਾਨ ਮਾਜਰੇ ਵਾਲੇ ਮਸਲੇ ਤੇ ਹੋਣਗੇ, ਖਹਿਰੇ ਵਾਲੇ ਤੇ ਹੋਣਗੇ, ਮਤਲਬ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਮਿਹਣੋ ਮਿਹਣੀ ਵਾਲੀਆਂ ਹੋਣਗੀਆਂ।
ਜੀ ਜੀ
ਔਰ ਜਿਹੜਾ ਕੁਛ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਜਿਹੜੀ ਖਿਚੜੀ ਬਣਾਈ ਆ ਉਹ ਐਤਕੀ ਬਣਾਉਣਗੇ। ਸੋ ਇਸ ਕਰਕੇ ਇਹ ਉਮੀਦ ਜਿਹੜੀ ਆ ਹੈ ਤਾਂ ਘੱਟ ਹੈ, ਪਰ ਹੋਣਾ ਕੀ ਚਾਹੀਦਾ? ਹੋਣਾ ਹੀ ਚਾਹੀਦਾ ਜੀ ਕਿ ਲੋਕਾਂ ਦੇ ਮਸਲਿਆਂ ਤੇ ਗੱਲ ਹੋਵੇ ਔਰ ਹੜ੍ਹ ਪ੍ਰਭਾਵਿਤ ਖੇਤਰਾਂ ਦੀ ਗੱਲ ਹੋਵੇ।
ਜੀ
ਸੈਂਟਰ ਸਰਕਾਰ ਨੇ ਘੱਟ ਪੈਸੇ ਦਿੱਤੇ ਨੇ, ਉਹਨੂੰ ਸਰਬ ਪਾਰਟੀ ਵਫਦ ਮਿਲਣਾ ਚਾਹੀਦਾ ਪ੍ਰਧਾਨ ਮੰਤਰੀ ਨੂੰ, ਹਨਾ। ਉਹਦੇ ਵਿੱਚ ਮਤਲਬ ਅੱਜ ਵਿਧਾਨ ਸਭਾ 'ਚ ਕਰ ਸਕਦੇ ਨੇ ਇਹ ਕਿ ਮਤਾ ਪਾਉਣ ਕਿ ਹਾਂਜੀ ਚਲੋ ਸਰਬ ਪਾਰਟੀ ਵਫਦ ਲੈ ਕੇ ਆਪਾਂ ਉਹ 'ਚ ਬੀਜੇਪੀ ਦੇ ਵੀ ਲੈ ਕੇ ਜਾਣ ਐਮਐਲਏ ਐਮਪੀ, ਉਹਦੇ ਵਿੱਚ ਮਤਲਬ ਪੰਜਾਬ ਨਾਲ ਸੰਬੰਧਿਤ ਕਾਂਗਰਸ ਦੇ ਵੀ ਐਮਐਲਏ ਐਮਪੀ ਜਾਣ, ਚਲੋ ਆਮ ਆਦਮੀ ਪਾਰਟੀ ਦੇ ਤਾਂ ਜਾਣੇ ਹੀ ਜਾਣੇ ਨੇ, ਤੇ ਅਕਾਲੀ ਦਲ ਦੇ ਵੀ ਹਰਸਿਮਰਤ ਕੌਰ ਬਾਦਲ ਨੂੰ ਲੈ ਕੇ ਜਾਣ।
ਜੀ ਜੀ
ਜਿਹੜੇ ਨਹੀਂ ਜਿਨ੍ਹਾਂ ਦੇ ਐਮਐਲਏ ਐਮਪੀ, ਚਾਹੇ ਉਹ ਲੈਫਟ ਦੀਆਂ ਪਾਰਟੀਆਂ, ਚਾਹੇ ਉਹ ਨਵਾਂ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਵਾਲਾ ਜਾਂ ਬਸਪਾ ਵਾਲੇ, ਉਹਨਾਂ ਨੂੰ ਵੀ ਉਹਦੇ ਵਿੱਚ ਸ਼ਾਮਲ ਕਰਕੇ ਲੈ ਕੇ ਜਾਣ ਔਰ ਜਾ ਕੇ ਮਿਲਣ ਪ੍ਰਧਾਨ ਮੰਤਰੀ ਜੀ ਨੂੰ, ਕਹਿਣ ਕਿ ਜੀ ਆਓ ਮਤਲਬ ਸਾਨੂੰ ਦਿਓ ਪੈਕੇਜ, ਕੋਈ ਰਾਹਤ ਦਿਓ।
ਜੀ
ਸੋ ਇਹ ਜਿਹੜੇ ਮਸਲੇ ਨੇ, ਇਹ ਮਸਲੇ ਇਹ ਵਿਧਾਨ ਸਭਾ ਸੈਸ਼ਨ ਦੇ ਵਿੱਚ ਆਪਸੀ ਰਾਏ ਬਣਾ ਕੇ, ਸਹਿਮਤੀ ਬਣਾ ਕੇ ਹੀ ਹੱਲ ਹੁੰਦੇ ਨੇ। ਸੋ ਦੇਖਦੇ ਹਾਂ ਜੀ ਅੱਜ ਕੀ ਬਣਦਾ, ਮਿਹਣੋ ਮਿਹਣੀ ਹੋ ਕੇ ਇੱਕ ਦੂਜੇ ਨਾਲ ਮਤਲਬ ਜਿਹੜੀ ਆ ਉਹ ਇਹ ਇਸ ਤਰ੍ਹਾਂ ਦੀ ਗੱਲਬਾਤ ਕਰਕੇ ਆਉਂਦੇ ਨੇ ਜਾਂ ਬਾਈਕਾਟ ਕਰਕੇ ਆ ਜਾਂਦੇ ਨੇ, ਜਾਂ ਫਿਰ ਸ਼ਰਧਾਂਜਲੀਆਂ ਦੇ ਕੇ ਹੀ ਸੈਸ਼ਨ ਜਿਹੜਾ ਅੱਜ ਉਠਾ ਦਿੱਤਾ ਜਾਂਦਾ।
ਜੀ ਜੀ
ਇਹ ਹੁਣ ਮਤਲਬ ਦੇਖਦੇ ਹਾਂ ਕੀ ਬਣਦਾ ਜੀ।
ਬਿਲਕੁਲ ਜੀ, ਉਹ ਇੱਕ ਧਮਕੀ ਤਾਂ ਪੱਕੀ ਹੈ ਜਿਹੜੀ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਦਿੰਦੇ ਹੁੰਦੇ ਆ ਕਿ ਕਿਸੇ ਨਾ ਕਿਸੇ ਲੀਡਰ ਨੂੰ ਤਾਂ ਦੇਣਗੇ ਵੀ ਕੋਈ ਨਾ ਤੇਰੀਆਂ ਫਾਈਲਾਂ ਵੀ ਪਈਆਂ, ਤੇਰੀਆਂ ਵੀ ਪਈਆਂ। ਇਹ ਧਮਕੀ ਤਾਂ ਮੈਨੂੰ ਲੱਗਦਾ ਜ਼ਰੂਰ ਇਹ ਤਾਂ ਹੁੰਦੀ ਹੁੰਦੀ ਹੈ ਹਰੇਕ ਸੈਸ਼ਨ ਦੇ ਵਿੱਚ। ਦੇਖੋ ਐਤਕੀ ਕਿਹੜੇ ਲੀਡਰ ਨੂੰ ਦਿੰਦੇ ਆ। ਖੈਰ ਪੱਤੀ ਸਾਹਿਬ, ਇਸ ਤੋਂ ਇਲਾਵਾ ਆਪਾਂ ਗੱਲਬਾਤ ਕਰਦੇ ਹਾਂ ਕਿਉਂਕਿ ਚੋਣਾਂ ਪੰਜਾਬ 'ਚ ਕੋਈ ਨਾ ਕੋਈ ਚੋਣ ਤਾਂ ਖੜੀ ਰਹਿੰਦੀ ਹੈ, ਜਿਮਨੀ ਚੋਣਾਂ ਵੀ ਸਿਰ ਤੇ ਆਈਆਂ ਖੜੀਆਂ ਨੇ। ਇਸ ਤੋਂ ਪਹਿਲਾਂ ਅਸੀਂ ਦੇਖਿਆ ਸੀ ਕਿ ਪੰਚਾਇਤੀ ਚੋਣਾਂ ਜਿਹੜੀਆਂ ਸੀ ਉਹ ਕਾਫੀ ਲੇਟ ਕਰਵਾਈਆਂ ਗਈਆਂ ਸੀਗੀਆਂ, ਉਹਦੇ ਵਿੱਚ ਵੀ ਦੱਸਿਆ ਜਾ ਰਿਹਾ ਸੀ ਕੋਈ ਰਣਨੀਤੀ ਆ, ਤੇ ਹੁਣ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਰ 2 ਮਹੀਨਿਆਂ ਲਈ ਪਛੜ ਗਈਆਂ। ਸੋ ਇਹ ਕੋਈ ਰਣਨੀਤੀ ਆ ਜਾਂ ਫਿਰ ਸਰਕਾਰ ਵੋਟਾਂ ਮੰਗਣ ਤੋਂ ਡਰ ਰਹੀ ਆ ਜਾਂ ਫਿਰ ਹੜ੍ਹਾਂ ਦੇ ਹਾਲਾਤ ਦੇ ਕਾਰਨ ਆ? ਸੋ ਇਹ ਦੱਸੋ ਕੀ ਆ?
ਮਨਦੀਪ ਜੀ, ਪੰਜਾਬ ਦੇ ਵਿੱਚ ਆਖਰੀ ਵਾਰ ਜਿਹੜੀਆਂ ਇਹ ਬਲਾਕ ਸੰਮਤੀ ਜਾਂ ਪੰਚਾਇਤ ਸੰਮਤੀ ਕਹਿੰਦੇ ਨੇ, ਇੱਕ ਜ਼ਿਲ੍ਹਾ ਪ੍ਰੀਸ਼ਦ, ਇਹ ਵੋਟਾਂ 2018 ਚ ਪਈਆਂ। 18 ਚ ਪੈ ਕੇ 23 ਚ ਵੋਟਾਂ ਪੈਣੀਆਂ ਬਣਦੀਆਂ ਸੀ। ਹੁਣ 25 ਜਿਹੜਾ ਮਤਲਬ ਉਹ ਖਤਮ ਹੋਣ ਦੇ ਕੰਢੇ ਜਾ ਪਹੁੰਚਿਆ ਔਰ ਅਜੇ ਤੱਕ ਵੋਟਾਂ ਨਹੀਂ ਹੋਈਆਂ। ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਾਲਾ ਹਾਲ ਹੋ ਗਿਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵਾਲਾ। ਹੁਣ ਚਲੋ ਹੜ੍ਹਾਂ ਵਾਲੀ ਹਾਲਤ ਨੌਬਤ ਆ ਗਈ, ਠੀਕ ਆ, ਆਪਾਂ ਕਹਿ ਦਿੰਦੇ ਆ ਕਿ ਮਹੀਨਾ ਹੜ੍ਹਾਂ ਕਰਕੇ ਲੇਟ ਹੋ ਜਾਣਗੀਆਂ। 2023 ਚ ਪੈਣੀਆਂ ਬਣਦੀਆਂ ਸੀ। ਔਰ ਇਹ ਸਰਕਾਰ ਅਸਲ ਦੇ ਵਿੱਚ ਇਹ ਦੇਖਦੀ ਆ ਵੀ ਸਾਡੇ ਪੱਖ ਦੇ ਵਿੱਚ ਜਦੋਂ ਮਾਹੌਲ ਹੋਇਆ ਉਦੋਂ ਵੋਟਾਂ ਪਵਾਵਾਂਗੇ। ਮਾਹੌਲ ਬਣਨਾ ਹੀ ਨਹੀਂ, ਇਹ ਮਾਹੌਲ ਬਣਨਾ ਹੀ ਨਹੀਂ। ਇਹ ਤੋਂ ਪਹਿਲਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਰਾਉਣ ਨੂੰ ਫਿਰਦੇ ਸੀ, ਫਿਰ ਇਹਨਾਂ ਲੱਗਿਆ ਵੀ ਨਹੀਂ, ਜੇ ਆਪਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਰਾ ਲਈਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਤੇ ਉਦੋਂ ਪਹਿਲਾਂ ਧੜੇਬੰਦੀ ਨਾ ਪੈਦਾ ਹੋ ਜਾਏ ਜਿਹਦਾ ਲੋਕ ਸਭਾ 'ਚ ਨੁਕਸਾਨ ਨਾ ਹੋ ਜਾਏ। ਲੋਕ ਸਭਾ ਦੀਆਂ ਵੋਟਾਂ ਪਵਾ ਲਈਆਂ ਇਹਨਾਂ ਨੇ। ਲੋਕ ਸਭਾ 'ਚ ਇਹਨਾਂ ਨੇ ਆਪਦਾ ਪਾਣੀ ਦੇਖ ਲਿਆ ਵੀ ਓਹੋ ਆਪਾਂ ਤਾਂ 13 ਚੋਂ 3 ਹੀ ਜਿੱਤੇ ਆ, ਆਪਣੀ ਤਾਂ ਉਹ ਵੀ ਮਸਾਂ ਹੀ ਜਿੱਤੇ ਆ ਇੱਕ ਤਾਂ, ਇਹ ਤਾਂ ਕਹਾਣੀ ਬਣਨੀ ਨਹੀਂ, ਸੂਤ ਨਹੀਂ ਆ ਰਹੀ, ਚਲੋ ਹੋਰ ਡਿਲੇ ਕਰ ਲਓ। ਡਿਲੇ ਕਰਦੇ ਕਰਦੇ ਇਹ 2025 ਤੱਕ ਆ ਗਏ। ਇਹਨਾਂ ਨੇ ਹੁਣ ਪਿਛਲੇ ਦਿਨੀ Punjab and Haryana High Court ਦੇ ਵਿੱਚ, ਕਿਉਂਕਿ ਉੱਥੇ ਪਟੀਸ਼ਨਾਂ ਪਈਆਂ ਹੋਈਆਂ ਕਿ ਜੀ ਇਹ ਵੋਟਾਂ ਨਹੀਂ ਪਵਾ ਰਹੇ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ। ਪੰਜਾਬ 'ਚ 24 ਜ਼ਿਲ੍ਹਾ ਪ੍ਰੀਸ਼ਦ ਹੈ, 154 ਪੰਚਾਇਤ ਸਮਿਤੀਆਂ ਦੀਆਂ ਵੋਟਾਂ ਨੇ। ਔਰ ਉਹਦੇ ਵਿੱਚ ਇਹਨਾਂ ਨੇ ਜਾ ਕੇ ਕਿਹਾ ਸੀ ਕਿ ਅਸੀਂ 5 ਅਕਤੂਬਰ ਤੱਕ ਵੋਟਾਂ ਪਵਾਵਾਂਗੇ। ਹੁਣ ਇਹਨਾਂ ਨੇ ਮਤਲਬ ਜਾ ਕੇ ਉੱਥੇ ਕਹਿ ਦਿੱਤਾ ਕਿ ਜੀ ਅਸੀਂ ਜਿਹੜੀਆਂ ਇਲੈਕਸ਼ਨਾਂ ਨੇ ਉਹ ਡਿਲੇ ਕਰ ਰਹੇ ਹਾਂ, 5 ਦਸੰਬਰ ਤੱਕ ਕਰਾਵਾਂਗੇ। ਸੋ ਜ਼ਰੂਰੀ ਨਹੀਂ ਦਸੰਬਰ 'ਚ ਵੀ ਹੋਣ, ਜੇ ਜਿਹੜੀ ਹਾਲਤ ਬਣੀ ਹੋਈ ਹੈ, ਯਾਨੀ ਕਿ ਹੁਣ 2 ਮਹੀਨੇ ਹੋਰ ਡਿਲੇ ਕਰਤੀਆਂ। ਸੋ ਇਹ ਜਿਹੜੀ ਹਾਲਤ ਹੈ, ਇਹ ਹਾਲਤ ਸਰਕਾਰ ਦਾ ਮਤਲਬ ਸਥਿਤੀ ਬਿਆਨ ਕਰਦੀ।
ਜੀ
ਤੁਸੀਂ ਦੇਖੋ ਵੀ 2018 ਚ ਵੋਟਾਂ ਪਈਆਂ, 23 ਚ ਪੈਣੀਆਂ ਬਣਦੀਆਂ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਭੰਗ ਹੋਈਆਂ ਪਈਆਂ। ਹੁਣ ਫਿਰ ਇਹ ਜਿਹੜੀਆਂ ਨੇ ਪੰਚਾਇਤ, ਮਤਲਬ ਜਿਹੜੀਆਂ ਹੇਠਲੀ ਪੌੜੀ ਮੰਨੀ ਜਾਂਦੀ ਹੈ ਇਸ ਲੋਕਤੰਤਰ ਦੀ, ਪੰਚਾਇਤ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਹਨਾ, ਉਹਦੇ ਚੋਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਤੁਸੀਂ ਭੰਗ ਕਰੀ ਬੈਠੇ ਹੋ।
ਹਾਂਜੀ
23 ਚ ਵੋਟਾਂ ਪੈਣੀਆਂ ਸੀ, 25 ਲੰਘਣ ਵਾਲਾ ਹੋ ਚੱਲਿਆ, ਦਸੰਬਰ ਚ ਤਾਂ ਕਹਿੰਦੇ ਹੁਣ ਪਵਾਵਾਂਗੇ ਨਾ, ਤਾਂ 25 ਵੀ ਲੰਘ ਚੱਲਿਆ।
ਜੀ
ਤਾਂ ਇਸ ਕਰਕੇ ਇਹਨਾਂ ਦੀ ਸਿਚੁਏਸ਼ਨ ਜਿਹੜੀ ਬਣੀ ਹੋਈ ਆ, ਸਿਚੁਏਸ਼ਨ ਇਹ ਬਣੀ ਹੋਈ ਆ ਵੀ ਇਹ ਕਹਿਣ ਨੂੰ ਕਹਿ ਰਹੇ ਆ ਅਸੀਂ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਆ, ਪ੍ਰੈਕਟੀਕਲੀ ਮਤਲਬ ਸਰਕਾਰ ਜਿਹੜੀ ਆ ਉਹ ਭੱਜ ਰਹੀ ਆ ਇਲੈਕਸ਼ਨ ਤੋਂ। ਜੀ
ਜੀ। ਤੇ ਪੱਤੀ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ ਜੀ ਲਦਾਖ ਦੀ। ਆਪਾਂ ਕੱਲ੍ਹ ਵੀ ਚਰਚਾ ਕੀਤੀ ਸੀ ਕਿ ਉੱਥੇ ਵੀ ਨੇਪਾਲ ਵਾਂਗੂ ਨੌਜਵਾਨ ਉੱਠੇ ਹੋਏ ਨੇ, ਮੰਗ ਕਰਦੇ ਨੇ ਕਿ ਲੇਹ ਲਦਾਖ ਨੂੰ ਇੱਕ ਸੂਬੇ ਦਾ ਦਰਜਾ ਦਿੱਤਾ ਜਾਵੇ। ਤੇ ਇਸ ਮਾਮਲੇ ਦੇ ਵਿੱਚ ਇੱਕ ਪਾਸੇ ਤਾਂ ਇਹ ਵੀ ਸੁਣਨ ਚ ਆ ਰਿਹਾ ਕਿ ਜਿਹੜੇ ਸੋਨਮ ਵਾਂਗਚੁਕ ਨੇ, ਉਹਨਾਂ ਨੂੰ, ਜੋ ਕਾਫੀ ਮਸ਼ਹੂਰ ਵੀ ਰਹੇ ਨੇ, ਜਿਨ੍ਹਾਂ ਤੇ ਫਿਲਮਾਂ ਬਣੀਆਂ ਨੇ, ਉਹ ਇੱਕ ਤਾਂ ਪਾਸੇ ਨੌਜਵਾਨਾਂ ਦੀ ਵੀ ਉਹਨਾਂ ਨੂੰ ਨਾਰਾਜ਼ਗੀ ਹੈਗੀ ਹੈ ਕਿਉਂਕਿ ਉਹ ਥੋੜ੍ਹਾ ਜਿਹਾ ਠੰਡੇ ਹੋ ਕੇ ਆਪਣਾ ਜਿਵੇਂ ਭੁੱਖ ਹੜਤਾਲ ਰੱਖ ਕੇ ਆਪਣਾ ਸੰਘਰਸ਼ ਕਰਨਾ ਚਾਹੁੰਦੇ ਨੇ, ਤੇ ਦੂਜੇ ਪਾਸੇ ਸਰਕਾਰ ਵੀ ਉਹਨਾਂ ਨੂੰ ਦੋਸ਼ੀ ਠਹਿਰਾ ਰਹੀ ਹੈ। ਸੋ ਇਹ ਦੱਸਿਓ ਮਾਮਲਾ ਕੀ ਆ ਤੇ ਇਸ ਵਕਤ ਹਾਲਾਤ ਕੀ ਨੇ ਲਦਾਖ ਦੇ ਵਿੱਚ?
ਦੇਖੋ ਜੀ, ਲਦਾਖ ਦੇ ਵਿੱਚ ਪੂਰਨ ਰਾਜ ਦੇ ਦਰਜੇ ਦੀ ਮੰਗ, ਛੇਵੀਂ ਅਨੁਸੂਚੀ 'ਚ ਸ਼ਾਮਲ ਕਰਨ ਦੀ ਮੰਗ, ਨੌਕਰੀਆਂ 'ਚ ਰਿਜ਼ਰਵੇਸ਼ਨ ਦੀ ਮੰਗ, ਇਹ ਮਤਲਬ ਲਦਾਖ ਦੇ ਨੌਜਵਾਨਾਂ ਦੀਆਂ ਅਹਿਮ ਮੰਗਾਂ ਨੇ। ਲੇਕਿਨ ਇਹਨਾਂ ਨੇ ਜਦੋਂ ਜੰਮੂ ਕਸ਼ਮੀਰ ਦੇ ਵਿੱਚੋਂ ਧਾਰਾ 370 ਤੇ 35 ਮਨਸੂਖ ਕੀਤੀ ਸੀ, ਉਸ ਤੋਂ ਬਾਅਦ ਉਹਨੂੰ ਮਤਲਬ ਕਈ ਹਿੱਸਿਆਂ 'ਚ ਵੰਡਤਾ ਸੀ, ਲਦਾਖ ਨੂੰ ਇੱਕ ਯੂਟੀ ਬਣਾਤਾ ਸੀ, ਉੱਥੇ ਲੈਫਟੀਨੈਂਟ ਗਵਰਨਰ, ਉਪ ਰਾਜਪਾਲ ਕਹਿ ਲਈਏ, ਉਹ ਪ੍ਰਸ਼ਾਸਕ ਨੇ ਉੱਥੇ ਦੇ। ਤਾਂ ਉੱਥੇ ਲਗਾਤਾਰ ਇਹ ਉਸ ਸਮੇਂ ਤੋਂ ਹੀ ਮੰਗ ਚੱਲੀ ਆ ਰਹੀ ਸੀ ਕਿ ਜੀ ਸਾਨੂੰ ਪੂਰਨ ਰਾਜ ਦਾ ਦਰਜਾ ਜਿਹੜਾ ਲਦਾਖ ਨੂੰ ਦਿੱਤਾ ਜਾਵੇ, ਇਹਨਾਂ ਨੇ ਦਿੱਤਾ ਨਹੀਂ। ਉਹਦੇ ਵਿੱਚੋਂ ਮਨਦੀਪ ਜੀ ਸਥਿਤੀ ਇਹ ਬਣ ਚੁੱਕੀ ਹੈ ਕਿ ਉਹਦੀ NGO ਦੀ ਇਨਕੁਆਇਰੀ ਮਾਰਕ ਕਰਤੀ, ਉਹਦੀ NGO ਦੇ ਉੱਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਾ ਕੇ ਉਹਦਾ ਲਾਇਸੈਂਸ ਰੱਦ ਕਰਤਾ। ਹੁਣ ਉਹਦੀ NGO ਹੈ ਜਿਹੜੀ ਉਹ ਵਿਦੇਸ਼ ਤੋਂ ਫੰਡ ਨਹੀਂ ਲੈ ਸਕਦੀ, ਇੱਕ ਹੋਰ ਸੰਸਥਾ ਉਹਦੇ ਤੇ ਵੀ CBI inquiry mark ਕਰ ਦਿੱਤੀ ਆ। ਸੋ ਉਹ ਕਹਿੰਦਾ ਜੀ ਮੈਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ, ਮੇਰਾ ਇਹਦੇ ਵਿੱਚ ਕੋਈ ਦੋਸ਼ ਜਿਹੜਾ ਉਹ ਹੈ ਨਹੀਂਗਾ। ਉਧਰ ਫਾਰੂਕ ਅਬਦੁੱਲਾ ਹੋਰਾਂ ਨੇ ਕਿਹਾ ਕਿ ਲਦਾਖ ਦੇ ਲੋਕਾਂ ਦੇ ਨਾਲ ਸਰਕਾਰ ਬੈਠ ਕੇ ਜਿਹੜੀ ਢੰਗ ਦੇ ਨਾਲ ਗੱਲ ਕਰੇ, ਉਹਨਾਂ ਨੂੰ ਸੈਟੀਸਫਾਈ ਕਰਾਏ। ਲੇਕਿਨ ਉੱਥੇ ਹੁਣ ਜਿੰਨੀ ਵੱਡੀ ਪੱਧਰ ਦੇ ਉੱਤੇ ਪੈਰਾਮਿਲਟਰੀ ਫੋਰਸਿਸ, ਫੌਜ, ਪੁਲਿਸ ਲਾ ਦਿੱਤੀ ਗਈ ਆ। ਸੋ ਇੱਕ ਵਾਰ ਤਾਂ ਮਤਲਬ ਸ਼ਾਂਤੀ ਦਾ ਜ਼ਿਕਰ ਕੀਤਾ ਜਾ ਰਿਹਾ, ਲੇਕਿਨ ਸ਼ਾਂਤੀ ਉਹ ਸ਼ਾਂਤੀ ਜਿਹੜੀ ਕਰਫਿਊ ਦੇ ਵਿੱਚ ਹੁੰਦੀ ਹੈ। ਅਗਰ ਕਰਫਿਊ ਹਟੇ ਤੋਂ ਬਾਅਦ ਪਤਾ ਲੱਗੂ ਕਿੰਨੀ ਸ਼ਾਂਤੀ ਹੋਈ ਆ।
ਜੀ
ਸੋ ਹਾਲਾਤ ਉੱਥੇ ਤਣਾਅਪੂਰਨ ਜੀ।
ਜੀ। ਇੱਕ ਪੱਤੀ ਸਾਹਿਬ, ਖਬਰ ਆ ਰਹੀ ਆ ਕਿ ਕੈਨੇਡਾ ਤੋਂ ਆਏ NRI ਦਾ ਕਤਲ ਹੋਇਆ ਵਾ ਗੜ੍ਹਸ਼ੰਕਰ ਦੇ ਏਰੀਏ ਦੇ ਵਿੱਚ, ਤੇ ਉੱਥੇ ਹੋਰ ਵੀ ਸ਼ਾਇਦ ਨਾਲ ਇੱਕ ਕਤਲ ਹੋਇਆ। ਸੋ ਦੱਸਿਓ ਕੀ ਘਟਨਾ ਆ ਤੇ ਕਹਿੰਦੇ ਬਜ਼ੁਰਗ ਸੀ 65 ਸਾਲ ਦਾ ਜਿਹਨਾਂ ਦਾ ਕਤਲ ਹੋਇਆ।
ਇਹ ਗੜ੍ਹਸ਼ੰਕਰ ਦੇ ਨੇੜੇ ਦੀ ਘਟਨਾ ਹੈਗੀ ਜੀ, ਔਰ ਇਸ ਘਟਨਾ ਮੁਰਾਂ ਵਾਲੀ ਪਿੰਡ ਹੈ ਸ਼ਾਇਦ। ਇਸ ਘਟਨਾ ਦੇ ਵਿੱਚ ਕੈਨੇਡਾ ਤੋਂ 3 ਮਹੀਨੇ ਪਹਿਲਾਂ 65 ਸਾਲ ਦਾ ਬਜ਼ੁਰਗ ਆਇਆ ਸੀ। ਉਹਦਾ ਘਰ ਦੀ ਮਤਲਬ ਜਿਹੜੀ ਆ ਦੇਖ ਰੇਖ ਉਹਦੇ ਜਾਣ ਤੋਂ ਬਾਅਦ ਇੱਕ ਪਿੰਡ ਦੀ ਹੀ 50 ਸਾਲ ਦੀ ਔਰਤ ਕਰਦੀ।
ਉਹ ਦੋਨਾਂ ਦਾ ਘਰ ਦੇ ਵਿੱਚ ਬੜੀ ਬੇਰਹਿਮੀ ਦੇ ਨਾਲ ਤਿੱਖੇ ਹਥਿਆਰ ਨਾਲ ਕਤਲ ਕੀਤਾ। ਕਤਲ ਵੀ ਮਤਲਬ ਕੁਝ ਦਿਨ ਪਹਿਲਾਂ ਕੀਤਾ ਜਾਪਦਾ ਹੈ, ਕਿਉਂਕਿ ਉਹ ਔਰਤ ਜਿਹੜੀ ਹੈ ਪਰਮਜੀਤ ਕੌਰ 50 ਸਾਲ ਦੀ ਪਿੰਡ ਦੀ, ਉਹਦੀਆਂ ਧੀਆਂ ਜਦੋਂ ਉਹਦੀ ਮਾਂ ਦੇ ਬਾਰੇ ਚ ਪਤਾ ਕਰਨ ਲੱਗੀਆਂ ਮਾਤਾ ਕਿੱਥੇ ਹੈ, ਔਰ ਜਦੋਂ ਉਸ ਘਰੇ ਗਈਆਂ, ਅੰਦਰੋਂ ਕੁੰਡਾ ਬੰਦ ਸੀ, ਉਹ ਕੰਧ ਟੱਪ ਕੇ ਗਈਆਂ ਤਾਂ ਅੰਦਰ ਦੇਖਿਆ ਤਾਂ ਅੰਦਰ ਮਤਲਬ ਉਹਨਾਂ ਦੀਆਂ ਡੈੱਡ ਬੋਡੀ ਦੇਖਣ ਤੋਂ ਬਾਅਦ ਲੱਗਿਆ ਕਿ ਇੱਕ ਦੋ ਦਿਨ ਪੁਰਾਣੀ ਘਟਨਾ ਹੋ ਸਕਦੀ ਹੈ। ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ। ਸੋ ਇਹ ਚਰਚਾ ਗੜ੍ਹਸ਼ੰਕਰ ਏਰੀਏ ਦੇ ਵਿੱਚ ਜਿਹੜੀ ਉਹ ਕਾਫੀ ਹੋ ਰਹੀ ਹੈ ਕਿ 65 ਸਾਲ ਦੇ ਇੱਕ ਬਜ਼ੁਰਗ NRI ਤੇ 50 ਸਾਲ ਦੀ ਉਸੇ ਪਿੰਡ ਦੀ ਇੱਕ ਔਰਤ, ਦੋਨਾਂ ਦੀਆਂ ਡੈੱਡ ਬੋਡੀ ਉਸ NRI ਦੇ ਘਰੋਂ ਜਿਹੜੀਆਂ ਉਹ ਮਿਲੀਆਂ। ਜੀ।
ਜੀ, ਤੇ ਪੱਤੀ ਸਾਹਿਬ, ਇੱਕ ਅਖੀਰ ਦੇ ਵਿੱਚ ਆਪਾਂ ਖਬਰ ਕਰਦੇ ਹਾਂ, ਇੱਕ ਬੰਬ ਬਣਾਉਣ ਦੀ ਜਿਹੜੀ ਘਟਨਾ ਸੀ ਉਹ ਵਾਪਰੀ ਸੀ, ਧਮਾਕਾ ਹੋਇਆ ਸੀ, ਉਹਦੇ ਵਿੱਚ ਕਾਫੀ ਕੁਝ ਨਿਕਲ ਕੇ ਆਇਆ ਸੀ। ਇੱਕ ਵੱਡੀ ਸਾਜ਼ਿਸ਼ ਦਾ ਜਿਹੜਾ ਸੀ ਉਹ ਵੀ ਕਹਿੰਦੇ ਸੀ ਸ਼ੰਕਾ ਜਤਾਈ ਜਾ ਰਹੀ ਵੀ ਕੁਝ ਪੰਜਾਬ 'ਚ ਵੱਡਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਬੰਬ ਬਣਾਉਂਦਿਆਂ ਬਣਾਉਂਦੇ ਉਹ ਆਪ ਹੀ ਉੱਥੇ ਫਟ ਗਿਆ ਤੇ ਉਹ ਜ਼ਖਮੀ ਹੋ ਗਿਆ। ਸੋ ਇਹ ਦੱਸਿਓ ਕੀ ਮਾਮਲਾ ਹੈ ਤੇ ਇਸ ਮਾਮਲੇ 'ਚ ਹੁਣ ਅਦਾਲਤ ਕੀ ਕਰ ਰਹੀ ਹੈ?
ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਤਾ ਦਾ, ਜੀਤਾ ਖਾਸਾ ਮਸ਼ਹੂਰ ਪਿੰਡ ਹੈ, ਉੱਥੋਂ ਦਾ ਇੱਕ ਲੋਕ ਗਾਇਕ ਵੀ ਹੈ ਜਗਸੀਰ ਜੀਤਾ। ਜੀਤਾ ਪਿੰਡ ਦੇ ਵਿੱਚ ਇਹ ਨੌਜਵਾਨ ਲਾਅ ਦਾ ਸਟੂਡੈਂਟ ਸੀ, ਇਕੱਲਾ ਬੈਠਾ ਰਹਿੰਦਾ ਸੀ ਘਰੇ ਲੈਪ ਕੰਪਿਊਟਰ ਖੋਲ੍ਹ ਕੇ। ਇਹ ਮਤਲਬ ਇਕੱਲਾ ਬੈਠਾ, ਇਹਦਾ ਕੋਈ ਬਹੁਤਾ ਸੋਸ਼ਲ ਸਰਕਲ ਨਹੀਂ ਸੀ। ਔਰ ਇਹ ਕਿਵੇਂ ਬੰਬ ਬਣਦਾ ਹੈ, ਕਿਵੇਂ ਬਰੂਦ ਮੰਗਾਇਆ ਜਾਂਦਾ ਹੈ ਔਰ ਕਿਹੜੇ ਟੈਰਰਿਸਟ ਗਰੁੱਪ ਨੇ, ਇਹ ਜਿਹਾ ਕੁਝ ਸਰਚ ਕਰਦਾ ਰਹਿੰਦਾ ਸੀਗਾ। ਇੱਕ ਹਿਸਾਬ ਦਾ ਮਤਲਬ ਇਹ ਪਤਾ ਲੱਗਿਆ ਕਿ ਮਾਨਸਿਕ ਰੋਗ ਦਾ ਮਰੀਜ਼ ਵੀ ਇਹ ਕਿਸੇ ਸਮੇਂ ਰਿਹਾ ਹੈਗਾ, ਸੋ ਹੁਣ ਵੀ ਸਾਈਕੈਟਰੀ ਦੀ ਪ੍ਰੋਬਲਮ ਹੋਊਗੀ।
ਜੀ।
ਇਹਨੇ ਆਨਲਾਈਨ ਬਰੂਦ ਟਾਈਪ ਕੁਛ ਚੀਜ਼ ਮੰਗਾਈ, ਉਦੋਂ ਬਾਅਦ ਉਹਨੂੰ ਇਕੱਠਾ ਕਰਕੇ ਅਸੈਂਬਲ ਕਰਨ ਲੱਗ ਗਿਆ, ਉਹ ਫਟ ਗਿਆ। ਫਟ ਗਿਆ ਤਾਂ ਉਦੋਂ ਬਾਅਦ ਇਹ ਜ਼ਖਮੀ ਹੋ ਗਿਆ। ਜ਼ਖਮੀ ਹੋ ਗਿਆ, ਇਹਦਾ ਇੱਕ ਤਾਂ ਹੱਥ ਨਕਾਰਾ ਹੋ ਗਿਆ ਮਨਦੀਪ ਜੀ, ਇਹਦੀਆਂ ਲੱਤਾਂ ਵੀ ਇਹਦਾ ਭਾਰ ਝੱਲ ਰਹੀਆਂ, ਸਾਰਾ ਸਰੀਰ ਜਲਿਆ ਪਿਆ ਇਹਦਾ।
ਜੀ।
ਉਦੋਂ ਬਾਅਦ ਚਲੋ ਇਹਨੂੰ ਹਸਪੀਟਲ ਦਾਖਲ ਕਰਾਇਆ ਤੇ ਬਾਪ ਮਤਲਬ ਜਿਵੇਂ ਆਪਣੇ ਆਮ ਬਜ਼ੁਰਗਾਂ ਨੂੰ ਹੁੰਦਾ ਝਾੜੂ ਲੈ ਕੇ ਵੀ ਇਹ ਇਕੱਠਾ ਤਾਂ ਕਰਦੇ ਆ, ਉਹ ਜਦੋਂ ਬਾਪੂ ਇਕੱਠਾ ਕਰਨ ਲੱਗਿਆ ਫੇਰ ਫਟ ਗਿਆ, ਬਾਪੂ ਜ਼ਖਮੀ। ਚਲੋ ਉਦੋਂ ਬਾਅਦ ਇੱਕ ਮਸਲਾ ਜਿਹੜਾ ਹੈਗਾ ਉਹ ਪੁਲਿਸ ਕੋਲੇ ਗਿਆ, ਫੌਜ ਆਈ ਉੱਥੇ ਦੇਖਣ, ਸਾਰੀਆਂ ਖੁਫੀਆ ਏਜੰਸੀਆਂ ਆਈਆਂ ਔਰ ਇਹ ਮੁੰਡੇ ਨੂੰ ਉਦੋਂ ਬਾਅਦ ਰਿਮਾਂਡ ਤੇ ਲਿਆ ਗਿਆ, ਜਿਹੜਾ ਜਿਹਾ ਕੁਛ ਇਹ ਸਰਚ ਕਰਦਾ ਸੀਗਾ। ਔਰ ਉਦੋਂ ਬਾਅਦ ਇਹ ਪਹਿਲਾਂ 7 ਦਿਨ ਦਾ ਰਿਮਾਂਡ ਲਿਆ, ਕੱਲ੍ਹ 5 ਦਿਨ ਦਾ ਰਿਮਾਂਡ ਲਿਆ। ਕੱਲ੍ਹ ਜਦੋਂ ਇਹਨੂੰ ਕੋਰਟ 'ਚ ਪੇਸ਼ ਕੀਤਾ ਗਿਆ, ਮੈਂ ਦੇਖਿਆ ਬੜੀ ਹੈਰਾਨੀ ਹੋਈ ਵੀ ਇਹਦਾ ਇੱਕ ਹੱਥ ਨਕਾਰਾ ਹੋਇਆ ਹੋਇਆ, ਵੀਲ ਚੇਅਰ ਦੇ ਉੱਤੇ ਮੁੰਡੇ ਨੂੰ ਲਿਆਂਦਾ ਗਿਆ। ਲਾਅ ਦਾ ਸਟੂਡੈਂਟ ਦੀ ਜ਼ਿੰਦਗੀ ਖਰਾਬ ਕਰ ਲਈ। ਸੋ ਇਹ ਮੈਨੂੰ ਲੱਗਦਾ ਮਾਂ-ਬਾਪ ਨੂੰ ਵੀ ਬੱਚਿਆਂ ਨੂੰ ਦੇਖਣਾ ਚਾਹੀਦਾ ਕਿ ਇਹ ਇੰਟਰਨੈਟ ਦੇ ਉੱਤੇ ਕੀ ਜਿਹੜਾ ਸਰਚ ਕਰ ਰਹੇ ਨੇ।
ਜੀ।
ਸੋ ਸਰਕਾਰ ਨੂੰ ਵੀ ਉਸ ਨੌਜਵਾਨ ਨੂੰ ਮਤਲਬ ਦੇਖਣਾ ਚਾਹੀਦਾ ਕਿ ਸੱਚੀ ਮੁੱਚੀ ਏਦਾਂ ਦੀ ਗੱਲ ਹੈ ਜਾਂ ਕੋਈ ਮਾਨਸਿਕ ਸਮੱਸਿਆ ਦੀ ਗੱਲ ਸੀ। ਜੀ।
ਵੈਸੇ ਤਾਂ ਕਿਹਾ ਜਾਂਦਾ ਪੱਤੀ ਸਾਹਿਬ ਕਿ ਜਦੋਂ ਕੋਈ ਇਸ ਤਰੀਕੇ ਦੀ ਚੀਜ਼ ਜਿਹੜੀ ਆ ਜਾਂ ਇਸ ਤਰੀਕੇ ਦੀ ਕੋਈ ਸਰਚ ਮਾਰਦਾ ਗੂਗਲ ਤੇ, ਤਾਂ ਤੁਰੰਤ ਉਹਦੀ ਇਨਫੋਰਮੇਸ਼ਨ ਜਿਹੜੀ ਆ ਉਹ ਨੇੜੇ ਤੇੜੇ ਕਿਤੇ ਨਾ ਕਿਤੇ ਪਹੁੰਚ ਜਾਂਦੀ ਹੁੰਦੀ ਹੈ, ਕਿਉਂਕਿ ਹੁਣ ਤਾਂ ਬਹੁਤ ਸਿਸਟਮ ਪੁਲਿਸ ਦਾ ਵੀ ਅਪਡੇਟ ਕੀਤਾ ਹੋਇਆ, ਪਰ ਇਹ ਕਿਸ ਤਰੀਕੇ ਨਾਲ ਇਹ ਜਿਹੜਾ ਪਤਾ ਨਹੀਂ ਲੱਗ ਸਕਿਆ। ਸੋ ਵੀ ਇੱਕ ਸਵਾਲਾਂ ਦੇ ਘੇਰੇ ਵਿੱਚ ਆਉਂਦਾ ਸਾਰਾ ਕਿ ਸਿਸਟਮ ਕਿਸ ਤਰੀਕੇ ਨਾਲ ਕੰਮ ਕਰਦਾ। ਫਿਲਹਾਲ ਬਹੁਤ ਬਹੁਤ ਧੰਨਵਾਦ ਤੁਹਾਡਾ ਪੱਤੀ ਸਾਹਿਬ, ਤੁਸੀਂ ਨਾਲ ਜੁੜੇ ਤੇ ਖਬਰਾਂ ਤੇ ਚਰਚਾ ਕੀਤੀ ਤੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ।
ਸ਼ੁਕਰੀਆ Mandeep Tut.
ਜੀ। ਸੋ ਇਹ ਸੀ ਸਾਡਾ ਖਾਸ ਪ੍ਰੋਗਰਾਮ ਪੰਜਾਬੀ ਬਾਕਸ, ਤੇ ਜੇਕਰ ਤੁਹਾਨੂੰ ਪਸੰਦ ਆਇਆ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਪ੍ਰੋਗਰਾਮ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।